ਉਹਦੇ ਵਿੱਚ ਕੀ ਸੀ, ਅਸੀਂ ਉਹਨਾਂ ਨੂੰ ਸਮਝਾਉਂਦੇ ਸੀ ਪਰਿਵਾਰਾਂ ਨੂੰ ਵੀ, ਘਰੇ ਬੁਲਾ ਕੇ ਵੀ ਅਸੀਂ ਸਮਝਾਇਆ ਵੀ ਤੁਸੀਂ ਨਸ਼ਾ ਕਰ ਵੇਚਦੇ ਹੋ, ਤੁਸੀਂ ਇਹ ਨਸ਼ੇ ਦੀ ਤਸਕਰੀ ਮੇਰੇ ਪਿੰਡ 'ਚ ਨਾ ਕਰੋ।
ਤੁਹਾਨੂੰ ਨਸ਼ੇ ਵੇਚਦੇ ਹੋ, ਕੱਲੇ ਹੀ ਖੜੇ ਆ, ਨਸ਼ੇ ਨੂੰ ਟੱਕਰ, ਨਸ਼ੇ ਵੇਚਦੇ ਹੋ, ਨਸ਼ੇ ਵੇਚਦੇ ਕਿਉਂ ਹੋ?
ਕੱਲੇ ਨੂੰ ਕੱਲਾ ਟੱਕਰ, ਕੱਲੇ ਨੂੰ ਕੱਲਾ ਮੇਰੇ ਮੁੰਡੇ ਨੇ ਮਰਵਾਣਾ। ਵੇਚਾਂਗੇ ਅਸੀਂ, ਹੁਣ ਤੇ ਵੇਚਣ ਲੱਗੇ।
ਇੱਕ ਘੰਟੇ ਦੀ ਦਸ ਕੁ ਦੀ ਐਵਰੇਜ ਹੈ ਵੀ ਇਹਨਾਂ ਕੋਲੇ ਇੱਕ ਘੰਟੇ ਦੇ ਵਿੱਚ ਪੰਜ ਸੱਤ ਅੱਠ ਬੰਦੇ ਆਉਂਦੇ ਹੀ ਆਉਂਦੇ ਸੀ।
ਨਾਰੰਗਵਾਲ 'ਚ ਕੀ ਕਰਨਾ ਆ?
ਗਾਂਜਾ ਲੈਣ ਆਏ ਸੀ ਵੀਰੇ।
ਕਿੱਥੋਂ ਮਿਲਦਾ ਗਾਂਜਾ?
ਇੱਥੋਂ ਹੀ ਮਿਲਦਾ ਵੀਰੇ।
ਕਿੱਥੋਂ ਦੱਸ?
ਇੱਥੋਂ ਘਰ ਆ ਵੀਰੇ।
ਅਸੋਲ ਕਿਹੜੀ ਆ? ਆ ਪ੍ਰੇਗੇ ਦੀਆਂ ਗੋਲੀਆਂ ਨਿਕਲੀਆਂ ਨੇ।
ਵੀਰ ਜੀ, ਪੂੜੀ ਲੈਣ ਆਇਆ ਸੀ।
ਕਾਹਦੀ ਪੂੜੀ?
ਗਾਂਜੇ ਦੀ ਵੀਰ ਜੀ।
ਤੈਨੂੰ ਕਿਹਨੇ ਕਿਹਾ ਇੱਥੇ ਗਾਂਜਾ ਮਿਲਦਾ?
ਜੇ ਇੱਥੇ ਵੇਚਦੇ ਹੀ ਤਾਂ ਆਉਣਾ ਇਸ।
ਇਹ ਆ ਪਿੰਡ ਨਾਰੰਗਵਾਲ ਦਾ ਨੌਜਵਾਨ ਸਰਪੰਚ ਮਨਜਿੰਦਰ ਸਿੰਘ ਗਰੇਵਾਲ।
ਵੀ ਘੱਟੋ ਘੱਟ ਮੈਂ ਪੰਜਾਬ ਲੈਵਲ ਤੇ ਤਾਂ ਨਹੀਂ ਕੰਮ ਕਰ ਸਕਦਾ, ਕਿ ਮੈਂ ਆਪਣੇ ਪਿੰਡ ਨੂੰ ਤਾਂ ਸੁਧਾਰ ਸਕਾਂ।
ਮਹਿਜ਼ ਇਕੱਤੀ ਸਾਲਾਂ ਸਰਪੰਚ ਨੇ ਆਪਣੇ ਪਿੰਡ 'ਚ ਅਨਾਉਂਸਮੈਂਟ ਕਰਕੇ ਨਸ਼ਾ ਵੇਚਣ ਵਾਲਿਆਂ ਨੂੰ ਸਿੱਧੀ ਚੇਤਾਵਨੀ ਦਿੱਤੀ।
ਬੇਨਤੀ ਕੀਤੀ ਜਾਂਦੀ ਹੈ ਕਿ ਮੈਂ ਤੁਹਾਡਾ ਆਪਣਾ ਸਰਪੰਚ ਮਨਜਿੰਦਰ ਸਿੰਘ ਮਨੀ ਤੁਹਾਡੇ ਅੱਗੇ ਬੇਨਤੀ ਕਰਦਾ ਕਿ ਆਪਣੇ ਪਿੰਡ ਦੇ ਵਿੱਚ ਜੋ ਨਸ਼ੇ ਚੱਲ ਰਹੇ ਹਨ, ਉਹਨਾਂ ਦੇ ਸਬੰਧ ਦੇ ਵਿੱਚ ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਡਾਇਰੈਕਟ ਸਾਨੂੰ ਪੰਚਾਇਤ ਨੂੰ ਚੈਲੰਜ ਕੀਤਾ। ਤੂੰ ਸਵੇਰੇ ਵੇਚੀ, ਤੂੰ ਸਵੇਰੇ ਮੋਟਰਸਾਈਕਲ ਲਾਈ ਇੱਥੇ, ਤੈਨੂੰ ਮੈਂ ਦੱਸੂ ਕਿਵੇਂ ਮੋਟਰਸਾਈਕਲ।
ਪਿੰਡ ਦੇ ਨੌਜਵਾਨਾਂ ਨੂੰ ਨਾਲ ਲੈ ਕੇ ਪਿੰਡ 'ਚ ਪਹਿਰਾ ਲਾਇਆ ਗਿਆ, ਜਿਹਦੇ ਨਾਲ ਨਸ਼ਾ ਖਰੀਦਣ ਲਈ ਆਉਣ ਵਾਲਿਆਂ ਨੂੰ ਫੜਿਆ ਜਾਂਦਾ ਸੀ।
ਉਹ ਮੁੰਡਾ ਕਹਿੰਦਾ ਕਹਿੰਦਾ ਉੱਤੋਂ ਦੀ ਫਿਰਨੀ ਲੰਘ ਜੀ, ਉੱਥੋਂ ਗੋਲੀਆਂ ਮਿਲ ਜਾਣਗੀਆਂ।
ਹਾਂ,
ਉਹ ਗਾਂਜਾ ਲੈਣ ਆਇਆ ਸੀ ਵੀਰੇ।
ਇੱਧਰ ਦਿਖਾ, ਪਹਿਲਾਂ ਆਹ ਮਾਲ ਕਿੱਥੋਂ ਲੈ ਕੇ ਆਇਆ?
ਉੱਪਰ ਲੈ ਕੇ ਆਇਆ ਜੀ।
ਕਿਹੜਾ ਘਰ ਆ?
ਪਤਾ ਨਹੀਂ ਜੀ ਮੈਂ ਸਾਨੂੰ, ਉਹ ਪਰੇ ਪਰੇ ਰਹਿੰਦਾ।
ਸਰਪੰਚ ਦੱਸਦਾ ਕਿ ਨਸ਼ਾ ਤਸਕਰਾਂ ਨੇ ਉਸ ਨੂੰ ਬਹੁਤ ਵਾਰ ਧਮਕੀਆਂ ਦਿੱਤੀਆਂ।
ਮੇਰੇ ਫਾਦਰ ਸਾਹਿਬ ਸੱਥ 'ਚ ਬੈਠੇ ਸੀ, ਇੱਧਰ ਨਾਲ ਸੱਥ ਇੱਕ ਹੋਰ ਆ, ਉੱਥੇ ਬੈਠੇ ਸੀ। ਉੱਥੇ ਆ ਕੇ ਉਹ ਕਹਿੰਦਾ ਵੀ ਤੇਰੇ ਮੁੰਡੇ ਨੂੰ ਸਰਪੰਚੀ ਕਰਨੀ ਸਿਖਾ ਦਿਆਂਗੇ, ਉਹਨੂੰ ਸਮਝਾ ਲਾ ਜੇ ਸਮਝਾ ਸਕਦਾ, ਵੀ ਨਹੀਂ ਤੁਹਾਨੂੰ ਨਹੀਂ ਪਤਾ ਕਿ ਜੋ ਚਿੱਟਾ ਲੈਣ ਸਾਡੇ ਕੋਲੇ ਜਾਂ ਸਮਾਨ ਲੈਣ ਜੋ ਵੀ ਆਉਂਦੇ ਆ, ਵੀ ਉਹ ਕਿੱਦਾਂ ਦੇ ਇਨਸਾਨ ਨੇ।
ਪਰ ਇਹ ਸੋਚਿਆ ਹੋਇਆ ਸੀ ਕਿ ਮੈਂ ਆਪਣੇ ਪਿੰਡ ਦੇ ਵਿੱਚੋਂ ਨਸ਼ੇ ਦਾ ਖਾਤਮਾ ਕਰਨਾ ਹੈ।
ਨਹੀਂ, ਬਟ ਇੱਕ ਹੁੰਦਾ ਵਾ ਸਾਡੇ 'ਚ ਵੀ ਇੱਕ ਚਿਣਗ ਸੀ ਕਿ ਹਾਂ, ਆਪਾਂ ਕਹਿੰਦੇ ਸੀ ਆਪਾਂ ਹਰ ਵਾਰ ਉਹੀ ਚੱਲੀ ਜਾਂਦਾ, ਗਲੀਆਂ ਨਾਲੀਆਂ ਗਲੀਆਂ ਨਾਲੀਆਂ। ਸਾਨੂੰ ਵੀ ਸੀ ਇੱਕ ਵਾਰ ਆਪਾਂ ਇਸ ਦੇ ਵਿੱਚ ਵੜ ਕੇ ਦੇਖੀਏ ਵੀ ਆਪਾਂ ਹਾਂ ਕੀ ਕਰ ਸਕਦੇ ਹਾਂ।
ਇਹੀ ਕਾਰਨ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਵੱਲੋਂ ਇਸ ਸਰਪੰਚ ਦੇ ਨਾਲ ਸਿੱਧੀ ਗੱਲਬਾਤ ਕੀਤੀ ਗਈ ਅਤੇ ਪਿੰਡ ਦੇ ਵਿੱਚ ਨਸ਼ਾ ਵੇਚਣ ਵਾਲਿਆਂ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਚਲਾਏ ਗਏ।
ਕਿ ਉਹਨਾਂ ਦੇ ਉੱਤੇ ਫਿਰ ਅਰੈਸਟ ਪਾਉਣ ਤੋਂ ਬਾਅਦ ਉਹਨਾਂ ਦੀ ਚੈਕਿੰਗ ਹੋਈ ਤੇ ਉਹਨਾਂ ਤੋਂ ਥੋੜੀ ਬਹੁਤੀ ਚਿੱਟੇ ਦੀ ਰਿਕਵਰੀ ਵੀ ਹੋਈ ਹੈ, ਫਿਰ ਉਹਨਾਂ ਦੇ ਮਕਾਨ ਤੇ ਵੀ ਕਾਰਵਾਈ ਹੋਈ ਹੈ ਜੋ ਗਲਤ ਜਗ੍ਹਾ ਦੇ ਵਿੱਚ ਬੈਠੇ ਸੀ।
ਇਹ ਨੌਜਵਾਨ ਸਰਪੰਚ ਬਹੁਤ ਵੱਡੀ ਉਦਾਹਰਣ ਉਹਨਾਂ ਸਰਪੰਚਾਂ ਦੇ ਲਈ ਵੀ ਆ, ਉਹਨਾਂ ਮੋਹਤਵਾਰ ਲੋਕਾਂ ਦੇ ਲਈ ਵੀ ਆ ਜਿਨ੍ਹਾਂ ਨੂੰ ਇਹ ਪਤਾ ਕਿ ਸਾਡੇ ਪਿੰਡ ਦੇ ਵਿੱਚ ਸਾਡੇ ਆਲੇ ਦੁਆਲੇ ਨਸ਼ਾ ਕੌਣ ਵੇਚਦਾ ਏ, ਪਰ ਉਹ ਸਿਰਫ ਤੇ ਸਿਰਫ ਆਪਸੀ ਦੁਸ਼ਮਣੀ ਪੈਣ ਤੋਂ ਡਰਦੇ ਇਸ ਦੀ ਜਿਹੜੀ ਇਤਲਾਹ ਏ ਉਹ ਪੁਲਿਸ ਨੂੰ ਤੇ ਪ੍ਰਸ਼ਾਸਨ ਨੂੰ ਨਹੀਂ ਦਿੰਦੇ।
ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੁੰਦੀ ਆ, ਜਿਹਦੇ ਵਿੱਚ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਜਦੋਂ ਸਰਪੰਚ ਪਹੁੰਚ ਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਤਾਂ ਅੱਗੋਂ ਉਹਨਾਂ ਦੇ ਹੌਸਲੇ ਜਿਹੜੇ ਆ ਉਹ ਤੁਸੀਂ ਸਭ ਨੇ ਵੇਖੇ ਆ। ਪਰ ਇਹ ਸਭ ਤੋਂ ਬਾਅਦ ਇਸ ਘਟਨਾ ਦੇ ਵਿੱਚ ਕੀ ਵਾਪਰਦਾ ਆ, ਕਿਵੇਂ ਜਿਹੜਾ ਆ ਪ੍ਰਸ਼ਾਸਨ ਜਿਹੜਾ ਆ ਉਹ ਸਰਗਰਮ ਹੁੰਦਾ, ਸੀਐਮ ਦੀ ਇਨਵੋਲਵਮੈਂਟ ਹੁੰਦੀ ਆ। ਅੱਜ ਅਸੀਂ ਉਸ ਪਿੰਡ 'ਚ ਪਹੁੰਚੇ ਆ, ਪਿੰਡ ਆ ਨਾਰੰਗਵਾਲ। ਨਾਰੰਗਵਾਲ ਦੇ ਉਸ ਨੌਜਵਾਨ ਸਰਪੰਚ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਜਦੋਂ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ ਤੇ ਜਿਹੜੇ ਬੰਦੇ ਹੌਸਲਾ ਕਰਕੇ, ਹਿੰਮਤ ਕਰਕੇ ਅੱਗੇ ਆ ਕੇ ਅਜਿਹੀਆਂ ਚੀਜ਼ਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਨੇ ਤਾਂ ਉਹਨਾਂ ਦੇ ਨਾਲ ਗੱਲਬਾਤ ਕਰਨਾ ਬਹੁਤ ਜ਼ਰੂਰੀ ਹੋ ਜਾਂਦਾ। ਬਾਈ ਜੀ ਸਵਾਗਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਭ ਤੋਂ ਪਹਿਲਾਂ ਤਾਂ ਇਹ ਦੱਸਿਓ ਵੀ ਸਰਪੰਚੀ ਵਾਲਾ ਰਾਹ ਜਿਹੜਾ ਚੁਣਿਆ, ਇਹ ਆਪਣੀ ਤੁਹਾਡੀ ਇੱਛਾ ਸੀਗੀ ਜਾਂ ਇੱਕ ਕਹਿ ਲਓ ਕਿ ਗਰੁੱਪ ਦਾ ਹੁੰਦਾ ਹੈ ਫੈਸਲਾ ਯਾਰ ਵੀ ਤੈਨੂੰ ਸਰਪੰਚ ਬਣਾਉਣਾ?
ਨਹੀਂ, ਇਹ ਇਸ ਸਮੇਂ ਤਾਂ ਹੀ ਗਰੁੱਪ ਦਾ ਹੀ ਫੈਸਲਾ ਬਣ ਗਿਆ ਸੀ ਇਸ ਵਾਰ ਤਾਂ, ਕਿਉਂਕਿ ਅਸੀਂ ਮੈਂ ਦੋ ਹਜ਼ਾਰ ਚੌਦਾਂ ਚੋਂ ਇਹ ਲਾਈਨ ਦੇ ਵਿੱਚ ਚੱਲਿਆ ਆਉਣਾ, ਬਟ ਮੈਂ ਆਪਣੀ ਜੌਬ ਕਰਦਾ ਸੀ H D F C bank ਦੇ ਵਿੱਚ, ਕਿਉਂਕਿ ਜੋ ਸਟੱਡੀ ਆ ਘਰਦਿਆਂ ਨੂੰ ਵੀ ਹੁੰਦਾ ਕਿ ਇੱਕ ਪੜ੍ਹਾਇਆ ਲਿਖਾਇਆ ਤੂੰ ਜੌਬ ਕਰ, ਇਹ ਲਾਈਨ ਦੇ ਵਿੱਚ ਨਾ ਆ।
ਹਾਂ, ਹੂੰ ਹੂੰ
ਹਾਂ, ਮੈਂ ਦੋ ਹਜ਼ਾਰ ਚੌਦਾਂ ਚੋਂ ਪੋਲੀਟੀਕਲ ਲਾਈਨ ਦੇ ਵਿੱਚ ਥੋੜ੍ਹਾ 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 ਜਿੰਨੀ ਮੇਰੀ ਇਨਵੋਲਵਮੈਂਟ ਹੁੰਦੀ ਹੈ ਮੈਂ ਦਿੰਦਾ ਗਿਆ, ਬਟ ਇਸ ਵਾਰ ਸਾਰਿਆਂ ਦਾ ਫੈਸਲਾ ਸੀਗਾ। ਲਾਸਟ ਟਾਈਮ ਵੀ ਮੇਰੇ 'ਤੇ ਬਹੁਤ ਪ੍ਰੈਸ਼ਰ ਸੀਗਾ ਪਿਛਲੀ ਇਲੈਕਸ਼ਨ 'ਚ, ਬਟ ਉਸ ਸਮੇਂ ਮਾਲਕ ਨੇ ਨਹੀਂ ਚਾਹਿਆ, ਇਸ ਵਾਰ ਚਾਹਿਆ ਤੇ ਮੈਂ ਇਲੈਕਸ਼ਨ ਲੜਿਆ ਜੀ।
ਹੂੰ ਆ ਤੁਸੀਂ ਹੈ ਨਾ, ਤੁਸੀਂ ਜਿਵੇਂ ਕਿਹਾ ਕਿ ਘਰ ਦੇ ਘਰਦਿਆਂ ਨੂੰ ਹੁੰਦਾ ਵੀ ਪੜ੍ਹਾਇਆ ਲਿਖਾਇਆ, ਪੜ੍ਹਾਈ ਦੱਸਿਓ ਆਪ ਤੁਸੀਂ ਮਤਲਬ ਤੁਹਾਡੀ ਕੁਆਲੀਫਿਕੇਸ਼ਨ ਕੀ ਆ?
ਹਾਂ, ਮੇਰੀ ਕੁਆਲੀਫਿਕੇਸ਼ਨ ਆ ਮਾਸਟਰ ਆ ਜੀ, B com, M com, P G D C.
ਹਾਂ, ਨਹੀਂ ਆਮ ਤੌਰ ਤੇ ਬਈ ਆਪਣੇ ਪਿੰਡਾਂ 'ਚ ਹੈ ਨਾ ਵੀ ਆਪਾਂ ਕਹਿੰਦੇ ਯਾਰ ਵੀ ਇੰਨਾ ਪੜ੍ਹ ਲਿਖ ਕੇ ਹੁਣ ਸਰਪੰਚੀ ਕਰਨੀ ਆ, ਸਰਪੰਚਾਂ ਤਾਂ ਲੋਕ ਉਹੀ ਗਾਲਾਂ ਕੱਢੀ ਜਾਂਦੇ, ਅਗਲਾ ਕਹਿੰਦਾ ਕਿਹੜਾ ਕੁਛ ਕਰਨਾ ਯਾਰ, ਇਹਨੇ ਤਾਂ ਆਪਣਾ ਘਰ ਭਰਨਾ।
ਨਹੀਂ, ਬਿਲਕੁਲ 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 ਨਹੀਂ, ਬਟ ਇੱਕ ਹੁੰਦਾ ਵਾ ਸਾਡੇ 'ਚ ਵੀ ਇੱਕ ਚਿਣਗ ਸੀ ਕਿ ਹਾਂ ਆਪਾਂ ਕਹਿੰਦੇ ਸੀ ਆਪਾਂ ਦੂਜਿਆਂ 'ਚ ਦੋਸ਼ ਕੱਢਣੇ ਬੜੇ ਔਖੇ ਆ, ਵੀ ਸਰਪੰਚ ਬਣ ਜਾਂਦਾ ਯਾਰ ਕੁਛ ਹੁੰਦਾ ਨਹੀਂ, ਹਰ ਵਾਰ ਉਹੀ ਚੱਲੀ ਜਾਂਦਾ, ਗਲੀਆਂ ਨਾਲੀਆਂ ਗਲੀਆਂ ਨਾਲੀਆਂ।
ਹੂੰ ਹਾਂ,
ਸਾਨੂੰ ਵੀ ਸੀ ਇੱਕ ਵਾਰ ਆਪਾਂ ਇਸ ਦੇ ਵਿੱਚ ਵੜ ਕੇ ਦੇਖੀਏ ਵੀ ਆਪਾਂ ਹਾਂ ਕੀ ਕਰ ਸਕਦੇ ਹਾਂ, ਤੇ ਤਾਂ ਉਹਦੇ ਕਰਕੇ ਥੋੜ੍ਹਾ ਸੀ ਤੇ ਚਿਣਗ ਵੀ ਸੀ ਅੰਦਰ, ਤੇ ਉਸ ਕਰਕੇ ਲਾਈਨ ਦੇ ਵਿੱਚ ਆਏ।
ਕੀ ਕੀ ਉਸ ਵੇਲੇ ਵੈਸੇ ਮਨ 'ਚ ਖਿਆਲ ਕੀ ਹੁੰਦੇ ਸੀਗੇ ਯਾਰ ਵੀ ਜੇ ਮੈਂ ਇਹ ਅਹੁਦੇ ਤੇ ਆਉਣਾ ਜਾਂ ਮੈਂ ਇਹ ਜ਼ਿੰਮੇਵਾਰੀ ਸਾਂਭਦਾ, ਮੈਂ ਕੀ ਬਦਲ ਦੂੰਗਾ?
ਆਹ ਖਿਆਲ ਇਹੀ ਸੀ ਜੋ ਆਪਾਂ ਸਰਕਾਰਾਂ ਨੂੰ ਸਮੇਂ-ਸਮੇਂ ਤੇ ਦੋਸ਼ ਦਿੰਦੇ ਆਉਂਦੇ ਆ ਕਿ ਸਮੇਂ ਦੀਆਂ ਸਰਕਾਰਾਂ ਆਉਂਦੀਆਂ ਨੇ, ਬਟ ਹਰ ਕੋਈ ਸਰਕਾਰ ਆਉਂਦੀ ਆ ਵਾਅਦਾ ਕਰ ਜਾਂਦੀ ਆ ਤੇ ਨਸ਼ਾ ਖਤਮ ਨਹੀਂ ਹੁੰਦਾ ਪੰਜਾਬ ਚੋਂ।
ਹਾਂ ਹੂੰ
ਪੰਜਾਬ ਦੀਆਂ ਗਰਾਊਂਡਾਂ ਖਤਮ ਹੋ ਗਈਆਂ, ਵੱਡੇ ਵੱਡੇ ਅਹੁਦੇ ਆ ਜਿਵੇਂ ਪੰਜਾਬ ਦੇ, ਉਹਨਾਂ ਦੇ ਉੱਤੇ ਆਪਾਂ ਅਕਸਰ ਦੇਖਦੇ ਹਾਂ ਕਿ ਉਹਨਾਂ ਤੇ ਪੰਜਾਬ ਦੇ ਬੱਚੇ ਨਹੀਂ ਕੰਮ ਕਰਦੇ।
ਹੂੰ
I A S, I P S, P C S, ਉਹ 'ਚ ਅਦਰ ਸਟੇਟਾਂ ਦੇ ਜ਼ਿਆਦਾ ਬੰਦੇ ਆ ਜੋ ਕੰਮ ਕਰ ਰਹੇ ਆ ਉਹਦੇ ਉੱਤੇ। ਉਹੀ ਚਾਹ ਕੇ ਅਸੀਂ ਇੱਧਰ ਆਏ ਸੀ ਕਿ ਅਸੀਂ ਉਹਨਾਂ ਫੀਲਡਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਲੈ ਕੇ ਆਈਏ ਤੇ ਅਸੀਂ ਨਸ਼ਿਆਂ ਦੇ ਉੱਤੇ ਇੱਕ ਐਸੀ ਨਕੇਲ ਕਸੀਏ ਵੀ ਘੱਟੋ ਘੱਟ ਮੈਂ ਪੰਜਾਬ ਲੈਵਲ ਤੇ ਤਾਂ ਨਹੀਂ ਕੰਮ ਕਰ ਸਕਦਾ, ਕਿ ਮੈਂ ਆਪਣੇ ਪਿੰਡ ਨੂੰ ਤਾਂ ਸੁਧਾਰ ਸਕਾਂ।
ਹਾਂ ਹੂੰ
ਉਹ ਸੁਪਨੇ ਲੈ ਕੇ ਅਸੀਂ ਇਸ ਪੱਧਰ ਲਾਈਨ 'ਚ ਆਏ ਸੀਗੇ ਤੇ ਉਹਨਾਂ ਤੇ ਅਸੀਂ ਸਾਡੀ ਟੀਮ ਕੰਮ ਕਰ ਰਹੀ ਹੈ।
ਪੰਜਾਬ ਦੇ ਹੈ ਨਾ, ਇਹ ਅਕਸਰ ਹੁਣ ਗੱਲ ਇਹੀ ਚੱਲਦੀ ਹੈ ਯਾਰ ਵੀ ਪੰਜਾਬ 'ਚ ਛੇਵਾਂ ਦਰਿਆ ਵਗਦਾ ਨਸ਼ਿਆਂ ਦਾ।
ਬਿਲਕੁਲ
ਸਰਕਾਰ ਕਹਿੰਦੀ ਹੈ ਵੀ ਅਸੀਂ ਕੋਸ਼ਿਸ਼ਾਂ ਪੂਰੀਆਂ ਕਰਦੇ ਹਾਂ, ਅਸੀਂ ਬਹੁਤ ਸਾਰੇ ਲੋਕਾਂ ਨੂੰ ਫੜਦੇ ਹਾਂ, ਪਰ ਬਈ ਪਿੰਡ ਪੱਧਰ ਤੇ ਇੱਕ ਮਸਲਾ ਇਹ ਖੜਾ ਹੋ ਜਾਂਦਾ ਨਾ ਕਿ ਤੁਹਾਨੂੰ ਪਤਾ ਤਾਂ ਹੈ ਕਿ ਫਲਾਣਾ ਬੰਦਾ ਇਹ ਗਲਤ ਕੰਮ ਕਰਦਾ, ਪਰ ਉਹਦੇ ਨਾਲ ਜਦੋਂ ਦਿਮਾਗ 'ਚ ਗੱਲਾਂ ਆਉਂਦੀਆਂ ਨੇ ਕਿ ਜੇ ਮੈਂ ਇਹਦੇ ਤੇ ਕਾਰਵਾਈ ਕਰਵਾਉਣਾ ਆ ਜਾਂ ਕਰਦਾ ਆ ਤਾਂ ਨਾਲ ਦੀ ਨਾਲ ਦੁਸ਼ਮਣੀਆਂ ਤਿਆਰ ਨੇ ਪੈਣ ਨੂੰ।
ਬਿਲਕੁਲ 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 ਨਹੀਂ, ਦੇਖੋ ਦੁਸ਼ਮਣੀਆਂ ਤਾਂ ਪੈਣੀਆਂ ਹੀ ਹੁੰਦੀਆਂ ਨੇ।
ਜਿਵੇਂ ਆਪਾਂ ਕਹਿ ਦਿੰਦੇ ਆ ਕਿ ਰਿਸਕ ਹੈ ਤਾਂ ਇਸ਼ਕ ਹੈ, ਥੋੜ੍ਹਾ ਬਹੁਤਾ ਤਾਂ ਹੁੰਦਾ ਹੀ ਆ, ਬਟ ਹਾਂ ਜੇ ਆਪਾਂ ਕੋਈ ਡਿਊਟੀ ਆਪਾਂ ਨੂੰ ਮਿਲੀ ਆ, ਉਹ 'ਚ ਕਈ ਵਾਰ ਆਪਾਂ ਨੂੰ ਸਖਤ ਫੈਸਲੇ ਲੈਣੇ ਵੀ ਪੈਂਦੇ ਆ ਕਿ ਹਾਂ ਜੇ ਚਾਰ ਵੋਟਾਂ ਦੇ ਨਾਲ, ਚਾਰ ਬੰਦਿਆਂ ਦੇ ਨਾਲ, ਚਾਰ ਵੋਟਾਂ ਦੇ ਨਾਲ ਆਪਾਂ ਨੂੰ ਨੁਕਸਾਨ ਵੀ ਹੁੰਦਾ, ਆਪਣੀਆਂ ਦੁਸ਼ਮਣੀਆਂ ਪੈਂਦੀਆਂ ਵੀ ਨੇ, ਤਾਂ ਦਸ ਵੋਟ ਆਪਣੀ ਪ੍ਰਸ਼ੰਸਾ ਵੀ ਕਰਨਗੇ, ਦਸ ਲੋਕ ਆਪਾਂ ਨੂੰ ਸਰਾਉਣਗੇ ਵੀ ਉਹ ਕੰਮ ਦੇ ਵਿੱਚ।
ਹੂੰ ਹੂੰ ਅਸਲ 'ਚ ਉਹ ਘਟਨਾ ਕੀ ਹੋਈ ਸੀਗੀ ਫਿਰ ਜਿਹੜੀ ਉਹ ਵੀਡੀਓ ਵਾਇਰਲ ਹੁੰਦੀ ਆ, ਉਹ ਮੈਂ ਚਾਹੁੰਦਾ ਕਿ ਉਹ ਜ਼ਰੂਰ ਦੱਸਿਓ ਵੀ। ਤੁਸੀਂ ਤੁਸੀਂ ਪਹਿਲਾਂ ਉਹਨਾਂ ਨੂੰ ਮਤਲਬ ਆਫ ਕੈਮਰਾ ਵੀ ਸਮਝਾਉਣ ਦੀ ਕੋਸ਼ਿਸ਼ ਤਾਂ ਕੀਤੀ ਹੋਣੀ ਹੈ।
ਉਹ ਘਟਨਾ ਇਹ ਸੀ, ਨਹੀਂ ਬਿਲਕੁਲ ਬਿਲਕੁਲ, ਕੈਮਰਾ ਤਾਂ ਅਸੀਂ ਉਸ ਦਿਨ ਵੀ ਲੈ ਕੇ ਨਹੀਂ ਸੀ ਗਏ ਪਹਿਲਾਂ। ਕੈਮਰਾ ਅਸੀਂ ਪਹਿਲਾਂ ਤੋਂ ਹੀ ਨਹੀਂ ਲੈ ਕੇ ਜਾਂਦੇ ਹੈਗੇ, ਕਿਉਂਕਿ ਕੈਮਰਾ ਕਿਉਂਕਿ ਉਹ ਸਾਡੇ ਪਿੰਡ ਦੇ ਵਸਨੀਕ ਆ, ਆਮ ਲੋਕ ਨੇ, ਸਾਡੇ ਘਰਾਂ 'ਚ ਰਹਿੰਦੇ ਆ ਇੱਥੇ, ਤੇ ਪਹਿਲਾਂ ਵੀ ਅਸੀਂ ਉਹਨਾਂ ਨੂੰ ਲਗਾਤਾਰ ਪਿਛਲੇ ਦੋ ਢਾਈ ਮਹੀਨੇ ਤੋਂ ਸਮਝਾਉਂਦੇ ਆ ਰਹੇ ਹਾਂ।
ਹੂੰ
ਹਾਂ, ਉਹਨਾਂ ਨਾਲ ਪਹਿਲਾਂ ਤੋਂ ਪਰਿਵਾਰਕ ਨਸ਼ਾ ਹੀ ਵੇਚਦਾ ਵਾ, ਨਸ਼ੇ ਦੀ ਤਸਕਰੀ ਕਰਦਾ ਵਾ। ਸਾਡੀ ਟੀਮ ਲਗਾਤਾਰ ਉਹਨਾਂ ਨੂੰ ਦੋ ਢਾਈ ਮਹੀਨੇ ਤੋਂ ਸਮਝਾਉਂਦੀ ਸੀ। ਮੇਰੇ ਨਾਲ ਕਾਫੀ ਮੁੰਡੇ ਆ, ਤੀਹ ਤੋਂ ਪੈਂਤੀ ਮੁੰਡੇ ਆ ਜਿਹੜੇ ਕੰਮ ਕਰਦੇ ਆ ਅਸੀਂ। ਸਾਡੀ ਇੱਕ ਇਹ ਨਹੀਂ ਹੈਗਾ ਵੀ ਇਕੱਲੇ ਪੰਚਾਇਤ ਦੇ ਨੌ ਮੈਂਬਰ ਆ, ਇੱਕ ਸਰਪੰਚ ਆ, ਸਾਡੇ ਨਾਲ ਨੌਜਵਾਨ ਮੁੰਡੇ ਕੰਮ ਕਰਦੇ ਆ। ਸਾਡੀ ਪਹਿਲਾਂ ਵੀ ਇੱਕ ਨੌਜਵਾਨ ਸਭਾ ਬਣਾਈ ਹੋਈ ਆ, ਉਹਦੇ ਨਾਲ ਅਸੀਂ ਕੰਮ ਕਰਦੇ ਆ।
ਅੱਛਾ।
ਸਾਡਾ ਠੀਕਰੀ ਪਹਿਰਾ ਵੀ ਲੱਗਦਾ ਸੀਗਾ। ਉਹਦੇ ਵਿੱਚ ਕੀ ਸੀ, ਅਸੀਂ ਉਹਨਾਂ ਨੂੰ ਸਮਝਾਉਂਦੇ ਸੀ, ਪਰਿਵਾਰਾਂ ਨੂੰ ਵੀ ਘਰੇ ਬੁਲਾ ਕੇ ਵੀ ਅਸੀਂ ਸਮਝਾਇਆ ਵੀ ਤੁਸੀਂ ਨਸ਼ਾ ਕਰ ਵੇਚਦੇ ਹੋ, ਤੁਸੀਂ ਇਹ ਨਸ਼ੇ ਦੀ ਤਸਕਰੀ ਮੇਰੇ ਪਿੰਡ 'ਚ ਨਾ ਕਰੋ।
ਹੂੰ
ਤੁਸੀਂ ਅਗਰ ਵੇਚਣਾ ਪਿੰਡ ਤੋਂ ਬਾਹਰ ਜਾ ਕੇ ਵੇਚੋ, ਤੁਹਾਨੂੰ ਪ੍ਰਸ਼ਾਸਨ ਰੋਕੇ ਨਾ ਰੋਕੇ ਉਹ ਉਹਨਾਂ ਦੀ ਰਿਸਪੌਂਸੀਬਿਲਟੀ ਆ, ਉਹ ਮੇਰੀ ਨਹੀਂ। ਮੇਰੀ ਰਿਸਪੌਂਸੀਬਿਲਟੀ ਮੇਰੇ ਨਗਰ ਦੀ ਆ, ਮੇਰੀ ਜ਼ਿੰਮੇਵਾਰੀ ਮੇਰੇ ਨਗਰ ਦੀ ਬਣਦੀ ਆ ਕਿ ਤੁਸੀਂ ਇਹ ਬੰਦ ਕਰ ਦਿਓ ਵਪਾਰ। ਜਦੋਂ ਉਹ ਨਹੀਂ ਸਮਝੇ, ਫਿਰ ਸਾਨੂੰ ਇੱਦਾਂ ਦਾ ਫੈਸਲਾ ਲੈਣਾ ਪਿਆ। ਸਾਡੀ ਜਿਹੜੀ ਕਮੇਟੀ ਸੀ ਨੌਜਵਾਨਾਂ ਦੀ, ਅਸੀਂ ਠੀਕਰੀ ਪਹਿਰੇ ਲਾਉਣੇ ਸਟਾਰਟ ਕੀਤੇ।
ਹੂੰ
ਅਸੀਂ ਠੀਕਰੀ ਪਹਿਰੇ ਦੇ ਵਿੱਚ ਕੀ ਕਰਦੇ ਸੀ ਕਿ ਅਸੀਂ ਦੋਨੋਂ ਦਿਸ਼ਾਵਾਂ ਦੇ ਵਿੱਚ ਪਿੰਡ ਦੇ ਖੜ੍ਹ ਜਾਂਦੇ ਸੀ। ਜੇ ਕੋਈ ਅਣਜਾਣ ਬੰਦਾ ਸਾਡੇ ਪਿੰਡ 'ਚ ਐਂਟਰ ਹੁੰਦਾ ਸੀ, ਸਾਨੂੰ ਪਤਾ ਲੱਗ ਜਾਂਦਾ ਸੀ।
ਅੱਛਾ
ਸ਼ੱਕੀ ਬੰਦਾ ਜਦੋਂ ਆਉਂਦਾ ਸੀ, ਅਸੀਂ ਉਸ ਨੂੰ ਪੁੱਛਦੇ ਸੀ ਕਿ ਤੁਸੀਂ ਨਾਰੰਗਵਾਲ ਕੀ ਕਰਨ ਆਏ ਹੋ।
ਅੱਛਾ, ਬਾਹਰੋਂ ਬਾਹਰੋਂ ਆ ਕੇ ਲੋਕ ਨਸ਼ਾ ਖਰੀਦਦੇ ਸੀ ਇੱਥੇ?
ਬਿਲਕੁਲ ਬਿਲਕੁਲ, ਸਾਡੇ ਕੋਲ ਵੀਡੀਓ ਪਈਆਂ ਔਨ ਰਿਕਾਰਡ ਆ ਜੀ ਸਾਡੇ ਕੋਲ। ਪਹਿਲਾਂ ਅਸੀਂ ਵੀਡੀਓ ਨਹੀਂ ਸੀ ਬਣਾਉਂਦੇ, ਪਰ ਜਿੱਦਣ ਇਹ ਸਾਡੇ ਨਾਲ ਘਟਾ ਘਟਨਾਕ੍ਰਮ ਵਾਪਰਿਆ, ਉਸ ਤੋਂ ਬਾਅਦ ਅਸੀਂ ਵੀਡੀਓ ਬਣਾਉਣੀ ਸਟਾਰਟ ਕੀਤੀ, ਤਾਂ ਜੋ ਅਸੀਂ ਪ੍ਰਸ਼ਾਸਨ ਨੂੰ ਦਿਖਾ ਸਕੀਏ ਕਿ ਅਸੀਂ ਹਵਾ 'ਚ ਗੱਲ ਨਹੀਂ ਕਰਦੇ, ਅਸੀਂ ਝੂਠ ਨਹੀਂ ਬੋਲ ਰਹੇ ਕਿ ਇਹ ਪਰਿਵਾਰ ਨਸ਼ਾ ਵੇਚਦਾ, ਵੀ ਅਸੀਂ ਉਹਨਾਂ ਨੂੰ ਦਿਖਾ ਸਕੀਏ ਕਿ ਆਹ ਸੌ ਬੰਦਾ ਅਸੀਂ ਇੱਕ ਦਿਨ ਦੇ ਵਿੱਚ ਰੋਕਿਆ ਜੋ ਨਾਰੰਗਵਾਲ ਦੇ ਵਿੱਚ ਆਉਂਦਾ ਤੇ ਉਹ ਕਹਿ ਰਿਹਾ ਕਿ ਮੈਂ ਨਸ਼ਾ ਲੈਣ ਆਇਆ, ਕਿੰਨਾ ਕੋਲੋਂ ਆਇਆ, ਉਹ ਪ੍ਰੋਪਰ ਨਾਮ ਲੈ ਰਿਹਾ ਉਹਨਾਂ ਦਾ ਕਿ ਇਸ ਪਰਿਵਾਰ ਤੋਂ ਮੈਂ ਨਸ਼ਾ ਲੈਣ ਆਇਆ।
ਹਾਂ। ਹੂੰ ਹੂੰ
ਉਹਦੇ ਕਰਕੇ ਉਹ ਪਰਿਵਾਰ ਥੋੜ੍ਹਾ ਲੱਗਣ ਲੱਗ ਗਿਆ ਕਿ ਹਾਂ ਇਹ ਜੋ ਵੀ ਸਾਡੇ ਘਰੇ ਆਉਂਦਾ ਵਾ ਉਹਨਾਂ ਨੂੰ ਪੁੱਛਦੇ ਆ, ਰੋਕਦੇ ਆ।
ਹੂੰ
ਇਸ ਕਰਕੇ ਉਹਨਾਂ ਨੇ ਸਭ ਤੋਂ ਪਹਿਲਾਂ ਤਾਂ ਮੈਨੂੰ ਫੋਨ ਤੇ ਧਮਕੀ ਦਿੱਤੀ।
ਅੱਛਾ।
ਬਲਵੰਤ ਸਿੰਘ ਉਰਫ ਕਾਕਾ, ਜੋ ਲੇਡੀ ਤੁਸੀਂ ਦੇਖੀ ਹੈ ਵੀਡੀਓ ਦੇ ਵਿੱਚ ਕੁਲਵੀਰ ਕੌਰ, ਉਹਦੇ ਹਸਬੈਂਡ ਆ।
ਹਾਂ।
ਉਹਨਾਂ ਨੇ ਮੈਨੂੰ ਫੋਨ ਤੇ ਧਮਕੀ ਦਿੱਤੀ। ਸਭ ਤੋਂ ਪਹਿਲਾਂ ਫੋਨ ਤੇ ਉਹਨਾਂ ਨੇ ਮੈਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਕਿ ਤੂੰ ਇੱਦਾਂ ਕਰ ਰਿਹਾ ਵਾ, ਤੇਰੀ ਪੰਜ ਸਾਲ ਸਰਪੰਚੀ ਕੱਢਣੀ ਔਖੀ ਕਰ ਦਿਆਂਗੇ, ਤੈਨੂੰ ਮਿੰਟੋ ਮਿੰਟੀ ਚੁਕਾ ਦਿਆਂਗੇ।
ਹੂੰ
ਜਿੱਦਾਂ ਦੀਆਂ ਉਹਨਾਂ ਨੇ ਕਾਫੀ ਗੱਲਾਂ ਮੈਨੂੰ ਕੀਤੀਆਂ, ਸਾਡੇ ਕੋਲ ਰਿਕਾਰਡਿੰਗ ਪਈ ਆ ਉਹਦੀ। ਉਸ ਤੋਂ ਬਾਅਦ ਚਲੋ ਅਸੀਂ ਇਹ ਗੱਲ ਥੋੜ੍ਹੀ ਠੰਡੀ ਪਾਤੀ ਵੀ ਚਲੋ ਖਾਧੀ ਪੀਤੀ 'ਚ ਬੋਲਿਆ ਹੋਣਾ ਬੰਦਾ, ਬਟ ਉਸ ਤੋਂ ਬਾਅਦ ਉਹ ਆ ਕੇ ਮੇਰੇ ਫਾਦਰ ਸਾਹਿਬ ਨੂੰ ਬਦਸਲੂਕੀ ਕੀਤੀ ਉਹਨਾਂ ਨੇ। ਮੇਰੇ ਫਾਦਰ ਸਾਹਿਬ ਸੱਥ 'ਚ ਬੈਠੇ ਸੀ, ਇੱਧਰ ਨਾਲ ਸੱਥ ਇੱਕ ਹੋਰ ਆ, ਉੱਥੇ ਬੈਠੇ ਸੀ। ਉੱਥੇ ਆ ਕੇ ਉਹ ਕਹਿੰਦਾ ਵੀ ਤੇਰੇ ਮੁੰਡੇ ਨੂੰ ਸਰਪੰਚੀ ਕਰਨੀ ਸਿਖਾ ਦਿਆਂਗੇ, ਉਹਨੂੰ ਸਮਝਾ ਲਾ ਜੇ ਸਮਝਾ ਸਕਦਾ, ਵੀ ਨਹੀਂ ਤੁਹਾਨੂੰ ਨਹੀਂ ਪਤਾ ਕਿ ਜੋ ਚਿੱਟਾ ਲੈਣ ਸਾਡੇ ਕੋਲੇ ਜਾਂ ਸਮਾਨ ਲੈਣ ਜੋ ਵੀ ਆਉਂਦੇ ਆ ਵੀ ਉਹ ਕਿੱਦਾਂ ਦੇ ਇਨਸਾਨ ਨੇ।
ਹਾਂ।
ਵੀ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਵੀ ਅਸੀਂ ਕੀ ਕਰਵਾ ਦਿੱਤਾ।
ਹੂੰ।
ਉਸ ਤੋਂ ਬਾਅਦ ਸਾਡਾ ਨਗਰ ਇਕੱਠਾ ਹੋ ਜਾਂਦਾ ਵਾ। ਨਗਰ ਇਕੱਠਾ ਹੁੰਦਾ, ਅਸੀਂ ਉਹਨਾਂ ਦੇ ਪਰਿਵਾਰ ਦੇ ਗੇਟ ਤੇ ਜਾਂਦੇ ਹਾਂ। ਮੇਰੇ ਨਾਲ ਕਾਫੀ ਨੌਜਵਾਨ ਵੀ ਆ ਉਸ ਵੀਡੀਓ ਦੇ ਵਿੱਚ, ਕਾਫੀ ਨਗਰ ਦੇ ਸਹਿਯੋਗ ਨਾਲ ਪੰਚ ਸਰਪੰਚ ਸਾਰੇ ਹੀ ਆ ਸਾਡੇ। ਅਸੀਂ ਉਹਨਾਂ ਨੂੰ ਰੋਕਦੇ ਹਾਂ ਵੀ ਤੁਸੀਂ ਇਹ ਬੋਲਿਆ, ਇਹ ਬੋਲਿਆ। ਉਸ ਤੋਂ ਬਾਅਦ ਉਹ ਲੇਡੀ ਆਪਣੇ ਆਪ, ਪਤਾ ਨਹੀਂ ਉਹਦੇ ਕਹਿੰਦੇ ਹੁੰਦੇ ਅੱਤ ਤੇ ਅੰਤ 'ਚ ਬਹੁਤ ਡਿਫਰੈਂਸ ਰਹਿ ਜਾਂਦਾ, ਵੀ ਉਸ ਦਿਨ ਉਹਨਾਂ ਦੇ ਆਪਣੇ ਆਪ ਜੋ ਸਾਨੂੰ ਕੁਝ ਕਰਨ ਦੀ ਲੋੜ ਹੀ ਨਹੀਂ ਪਈ, ਉਹ ਆਪਣੇ ਆਪ ਸਾਰਾ ਕੁਝ ਬੋਲ ਗਏ।
ਅੱਛਾ।
ਬਿਲਕੁਲ ਜੀ,
ਅੱਛਾ, ਇੱਕ ਇਹ ਦੱਸੋ ਵੀ ਜਿਹੜੀ ਉਹ ਗੱਲ ਹੈ ਨਾ, ਤੁਸੀਂ ਕਹਿੰਦੇ ਪਹਿਲਾਂ ਧਮਕੀ ਦਿੱਤੀ ਤੁਹਾਨੂੰ, ਤੁਹਾਡੇ ਫਾਦਰ ਸਾਹਿਬ ਨੂੰ ਜਾ ਕੇ ਅਲੱਗ ਤੋਂ ਉਹਨਾਂ ਨੇ ਕਹਿ ਲਓ ਧਮਕੀ ਵਾਲਾ ਕੰਮ ਕੀਤਾ, ਮਤਲਬ ਐਡੀ ਉਹਨਾਂ ਦੇ ਪਿੱਛੇ ਕਿਹੜੀ ਤਾਕਤ ਕੰਮ ਕਰਦੀ ਸੀ ਵੀ ਉਹਨਾਂ ਨੂੰ ਇਹ ਚੀਜ਼ ਦਾ ਡਰ ਹੀ ਨਹੀਂ ਸੀਗਾ ਕਿ ਇੱਕ ਪਿੰਡ ਦਾ ਯਾਰ ਦੋ ਹਜ਼ਾਰ ਪੱਚੀ ਸੌ ਵੋਟ ਵਾਲੇ ਪਿੰਡ ਦਾ ਸਰਪੰਚ ਆਖਰ ਨੂੰ ਉਹ ਮੋਹਤਵਾਰ ਬੰਦਾ ਆ, ਉਹਨੂੰ ਧਮਕੀ ਦੇਣ ਦੇ ਪਿੱਛੇ ਮਤਲਬ ਉਹਨਾਂ ਇਹ ਤਾਂ ਇਹਦਾ ਮਤਲਬ ਇਹ ਹੋ ਗਿਆ ਨਾ ਕਿ ਬਹੁਤ ਵੱਡੀ ਤਾਕਤ ਹੋਣੀ ਉਹਨਾਂ ਦੇ ਮਗਰ।
ਬਿਲਕੁਲ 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 ਹੋ ਸਕਦਾ ਜੀ ਉਹਨਾਂ ਮਗਰ ਕਿਸੇ ਨਾ ਕਿਸੇ ਦਾ ਹੱਥ ਹੋਵੇ ਜਾਂ ਕੋਈ ਪ੍ਰਸ਼ਾਸਨ ਦਾ ਹੱਥ ਹੋਵੇ, ਹੋ ਸਕਦਾ ਇਹਦੇ 'ਚ ਆਪਾਂ ਪਰ ਡਾਇਰੈਕਟਲੀ ਆਪਾਂ ਕਹਿ ਨਹੀਂ ਸਕਦੇ ਕਿ ਹਾਂ ਕਿਸੇ ਦਾ ਹੱਥ ਹੈ, ਕਿਉਂਕਿ ਜਿੰਨਾ ਟਾਈਮ ਆਪਣੇ ਕੋਲੇ ਕੋਈ ਪ੍ਰੂਫ ਨਹੀਂ।
ਹੂੰ ਹੂੰ
ਹਾਂ, ਹੋ ਸਕਦਾ ਹੱਥ ਹੋਵੇ, ਬਟ ਹੁਣ ਪ੍ਰਸ਼ਾਸਨ ਆਪਣੀ ਕਾਰਵਾਈ ਕਰ ਰਿਹਾ ਵਾ। ਪ੍ਰਸ਼ਾਸਨ ਉਹਨਾਂ ਤੋਂ ਪੁੱਛੇਗਾ ਕਿ ਹਾਂ ਤੁਸੀਂ ਐਡੀ ਵੱਡੀ ਧਮਕੀ ਦਿੱਤੀ ਆ ਤਾਂ ਕਿਸ ਵਜ੍ਹਾ ਕਰਕੇ ਦਿੱਤੀ ਆ।
ਅੱਛਾ, ਇਹਦੇ ਵਿੱਚ ਫਿਰ ਤੁਸੀਂ ਜਿਹੜਾ ਸਰਕਾਰ ਦਾ ਰੋਲ ਹੈ ਨਾ ਉਹਨੂੰ ਕਿਵੇਂ ਵੇਖਦੇ ਹੋ? ਕਿਉਂਕਿ ਤੁਹਾਡੇ ਨਾਲ ਸੀਐਮ ਸਾਹਿਬ ਵੀ ਗੱਲ ਕਰਦੇ ਨੇ ਇਸ ਤੋਂ ਬਾਅਦ।
ਬਿਲਕੁਲ ਬਿਲਕੁਲ ਹਾਂ, ਸਰਕਾਰ ਦਾ ਰੋਲ ਬਿਲਕੁਲ, ਜੇ ਆਪਾਂ ਪਹਿਲੇ ਦੋ ਦਿਨ ਦੀ ਗੱਲ ਕਰੀਏ ਤਾਂ ਪਹਿਲੇ ਦੋ ਦਿਨ ਪ੍ਰਸ਼ਾਸਨ ਦਾ ਰੋਲ ਬਹੁਤ ਢਿੱਲਾ ਰਿਹਾ।
ਹਾਂ। ਅੱਛਾ।
ਪਹਿਲੇ ਦੋ ਦਿਨ ਜਦੋਂ ਅਸੀਂ ਪ੍ਰਸ਼ਾਸਨ ਨੂੰ ਵੀ ਕੰਪਲੇਂਟ ਕੀਤੀ ਸੀ, ਜਦੋਂ ਮੈਨੂੰ ਫਸਟ ਧਮਕੀ ਆਈ ਸੀ, ਬਟ ਪ੍ਰਸ਼ਾਸਨ ਨੇ ਉਸ ਟਾਈਮ ਕੋਈ ਸਖਤ ਕਾਰਵਾਈ ਨਹੀਂ ਕੀਤੀ। ਉਸ ਤੋਂ ਬਾਅਦ ਅਸੀਂ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ।
ਹੂੰ।
ਉਸ ਤੋਂ ਬਾਅਦ ਉਹਨਾਂ ਨੇ ਰਾਤ ਨੂੰ ਜਦੋਂ ਅਰੈਸਟ ਪਾਈ ਤਾਂ ਸਿਰਫ ਉਹਨਾਂ ਦੀ ਸੱਤ ਇਕਵੰਜਾ ਹੋਈ ਸੀ।
ਅੱਛਾ।
ਸੱਤ ਇਕਵੰਜਾ ਹੋਈ, ਉਹ ਵੀਡੀਓ ਚੌਵੀ ਤਰੀਕ ਦੀ ਆ। ਫਿਰ ਜਦੋਂ ਅਸੀਂ ਲਿਖਤੀ ਇਸੇ ਸੱਥ ਦੇ ਵਿੱਚ ਅਗਲੇ ਦਿਨ ਇਕੱਠ ਸਾਦੇ ਹਾਂ, ਅਸੀਂ ਅਨਾਉਂਸਮੈਂਟ ਕਰਵਾ ਕੇ, ਮੇਰੀ ਅਨਾਉਂਸਮੈਂਟ ਦੀ ਵੀਡੀਓ ਵੀ ਵਾਇਰਲ ਹੋਈਆਂ ਨੇ, ਅਨਾਉਂਸਮੈਂਟ ਕਰਦੇ ਹਾਂ, ਇਸੇ ਸੱਥ 'ਚ ਇਕੱਠ ਸੱਦਿਆ ਜਾਂਦਾ ਪਿੰਡ ਦਾ ਕਿ ਰਾਤ ਆਹ ਘਟਨਾਕ੍ਰਮ ਵਾਪਰਿਆ, ਸਰਪੰਚ ਨੂੰ ਧਮਕੀ ਮਿਲੀ ਆ, ਉਹਦੇ ਸਾਥੀਆਂ ਨੂੰ ਧਮਕੀ ਮਿਲੀ ਆ, ਵੀ ਆਪਾਂ ਅੱਗੇ ਕੀ ਕਾਰਵਾਈ ਕਰਨੀ ਆ।
ਹੂੰ। ਹੂੰ।
ਪੰਚਾਇਤ ਵੱਲੋਂ, ਪੂਰੇ ਨਗਰ ਵੱਲੋਂ ਸਹਿਯੋਗ ਦਿੱਤਾ ਜਾਂਦਾ ਤੇ ਉਹਦੇ ਤੇ ਇੱਕ ਮਤਾ ਪਾਇਆ ਜਾਂਦਾ ਕਿ ਇਹਨਾਂ ਖਿਲਾਫ ਅਸੀਂ ਕੰਪਲੇਂਟ ਦੇਣੀ ਆ ਵੀ ਇਹ ਸਾਨੂੰ ਇਹ ਧਮਕੀਆਂ ਦਿੰਦੇ ਆ ਤੇ ਇਹ ਨਸ਼ਾ ਵੇਚਦੇ ਆ।
ਹੂੰ।
ਅਸੀਂ ਉਹ ਕੰਪਲੇਂਟ ਆਪਣੇ ਡੀਐਸਪੀ ਸਾਹਿਬ ਨੂੰ ਵੀ ਦਿੱਤੀ ਤੇ ਐਸਐਚਓ ਸਾਹਿਬ ਨੂੰ ਵੀ ਦਿੱਤੀ। ਉਹਨਾਂ ਨੇ ਉਹਦੇ ਤੇ ਐਕਸ਼ਨ ਲੈਂਦੇ ਹੋਏ ਕਾਰਵਾਈ ਕੀਤੀ ਆ। ਜਦੋਂ ਵੀਡੀਓ ਛੱਬੀ ਤਰੀਕ ਨੂੰ ਵਾਇਰਲ ਹੁੰਦੀ ਆ, ਉਸ ਤੋਂ ਬਾਅਦ ਐਮਐਲਏ ਸਾਹਿਬ ਮੈਨੂੰ ਕਾਲ ਕਰਦੇ ਆ।
ਹਾਂ।
ਐਮਐਲਏ ਸਾਹਿਬ ਤੁਰੰਤ ਐਕਸ਼ਨ ਲੈਂਦੇ ਆ ਇਹਦੇ ਤੇ। ਸਰਦਾਰ ਜੀਵਨ ਸਿੰਘ ਸੰਗੋਵਾਲ ਐਸਐਸਪੀ ਸਾਹਿਬ ਨੂੰ ਗੱਲ ਕਰਦੇ ਆ, ਐਸਐਸਪੀ ਸਾਹਿਬ ਡੀਐਸਪੀ ਨਾਲ ਗੱਲ ਕਰਦੇ ਆ, ਡੀਐਸਪੀ ਬਰਿੰਦਰ ਖੋਸਾ ਜੀ ਮੇਰੇ ਤੋਂ ਪੰਜ ਪੰਜ ਮਿੰਟ ਬਾਅਦ ਅਪਡੇਟ ਲੈਂਦੇ ਆ। ਫਿਰ ਇਹਨਾਂ ਦੀ ਅਰੈਸਟ ਪੈਂਦੀ ਆ। ਫਿਰ ਸੀਐਮ ਸਾਹਿਬ ਕੋਲ ਜਦੋਂ ਵੀਡੀਓ ਪਹੁੰਚਦੀ ਆ ਸਤਾਈ ਤਰੀਕ ਨੂੰ ਸ਼ਾਮ ਨੂੰ ਸੱਤ ਵਜੇ ਮੇਰੀ ਉਹਨਾਂ ਨਾਲ ਗੱਲ ਹੁੰਦੀ ਆ।
ਹਾਂ।
ਜਦੋਂ ਸੱਤ ਵਜੇ ਉਹਨਾਂ ਨਾਲ ਗੱਲ ਹੁੰਦੀ ਆ, ਉਹ ਮੇਰੇ ਤੋਂ ਪੂਰੀ ਜਾਣਕਾਰੀ ਲੈਂਦੇ ਆ ਵੀ ਇਹ ਘਟਨਾਕ੍ਰਮ ਹੋਇਆ ਕੀ ਆ, ਸਰਪੰਚ ਸਾਹਿਬ ਤੁਸੀਂ ਠੀਕ ਹੋ?
ਅੱਛਾ।
ਫਿਰ ਉਹ ਭਰੋਸਾ ਦਿੰਦੇ ਆ ਕਿ ਸਰਕਾਰ ਤੁਹਾਡੇ ਨਾਲ ਆ, ਪ੍ਰਸ਼ਾਸਨ ਤੁਹਾਡੇ ਨਾਲ ਆ।
ਹੂੰ।
ਫਿਰ ਜੋ ਅਗਲੀ ਕਾਰਵਾਈ ਆਪਾਂ ਦੇਖੀ ਆ ਵੀਡੀਓ ਦੇ ਵਿੱਚ ਕਿ ਉਹਨਾਂ ਦੇ ਉੱਤੇ ਫਿਰ ਅਰੈਸਟ ਪਾਉਣ ਤੋਂ ਬਾਅਦ ਉਹਨਾਂ ਦੀ ਚੈਕਿੰਗ ਹੋਈ ਤੇ ਉਹਨਾਂ ਤੋਂ ਥੋੜ੍ਹੀ ਬਹੁਤੀ ਚਿੱਟੇ ਦੀ ਰਿਕਵਰੀ ਵੀ ਹੋਈ ਹੈ, ਠੀਕ ਹੈ। ਫਿਰ ਉਹਨਾਂ ਦੇ ਮਕਾਨ ਤੇ ਵੀ ਕਾਰਵਾਈ ਹੋਈ ਹੈ ਜੋ ਗਲਤ ਜਗ੍ਹਾ ਦੇ ਵਿੱਚ ਬੈਠੇ ਸੀ।
ਮਤਲਬ ਜਿਵੇਂ ਸਰਕਾਰ ਦੀਆਂ, ਜਿਵੇਂ ਹਨਾ ਤੁਸੀਂ ਕਹਿ ਰਹੇ ਹੋ ਕਿ ਤੁਹਾਡੀ ਸਾਰੀ ਇਹ ਗੱਲਬਾਤ ਹੋਈ ਸੀ ਐਮ ਸਾਹਿਬ ਨਾਲ, ਸਰਕਾਰ ਜਦੋਂ ਇਸ ਤਰੀਕੇ ਦੇ ਫੈਸਲੇ ਲਊਗੀ ਜਾਂ ਇਸ ਤਰੀਕੇ ਦੇ ਐਕਸ਼ਨ ਲਊਗੀ ਤਾਂ ਤੁਹਾਡੇ ਵਰਗੇ ਸਰਪੰਚ ਨੂੰ ਹੌਸਲਾ ਮਿਲਦਾ ਹੈ ਵੀ ਹਨਾ ਇਮਾਨਦਾਰੀ ਨਾਲ ਕੰਮ ਜਿਹੜਾ ਕਰ ਰਹੇ ਆ ਯਾਰ ਕਰ ਸਕਦੇ ਆ, ਨਹੀਂ ਤਾਂ ਅਦਰਵਾਈਜ਼ ਤਾਂ ਜਿਵੇਂ ਜੇ ਤੁਹਾਡੇ ਨਾਲ ਮੰਨ ਲਓ ਕੋਈ ਨਾ ਖੜਦਾ ਤਾਂ ਬੜੇ ਇਹੋ ਜਿਹੇ ਨੇ ਜਿਨ੍ਹਾਂ ਨੂੰ ਇਹ ਲੱਗਦਾ ਸੀਗਾ ਕਿ ਯਾਰ ਅਸੀਂ ਵੀ ਕਰਨਾ ਚਾਹੁੰਦੇ ਆ, ਅਸੀਂ ਵੀ ਕਰਨਾ ਚਾਹੁੰਦੇ ਹਾਂ, ਅਗਲੇ ਕਹਿਣਾ ਵੀ ਨਹੀਂ ਪਰ ਉਹਦੇ ਵਾਲੀ ਹੋ ਜਾਣੀ ਆ ਸਾਡੇ ਨਾਲ।
ਬਿਲਕੁਲ ਬਿਲਕੁਲ। ਨਹੀਂ, ਬਿਲਕੁਲ, ਬਹੁਤ ਨੌਜਵਾਨ ਆ ਜੋ ਅੱਗੇ ਆਉਣਾ ਚਾਹੁੰਦੇ ਆ।
ਹਾਂ।
ਨੌਜਵਾਨ ਵੀ ਆ, ਬਹੁਤ ਇਮਾਨਦਾਰ ਦੁਨੀਆ ਖੜੀ ਆ, ਆਪਣੀ ਧਰਤੀ ਇਹ ਤਾਂ ਹੀ ਖੜੀ ਆ ਕਿਉਂਕਿ ਬਹੁਤ ਇਮਾਨਦਾਰ ਲੋਕ ਵੀ ਆ ਜੋ ਚੰਗਾ ਕੰਮ ਕਰਨਾ ਚਾਹੁੰਦੇ ਆ।
ਹੂੰ
ਬਟ ਕੀ ਆ, ਕਈ ਵਾਰ ਕੀ ਆ, ਪਰਿਵਾਰਕ ਮਾਹੌਲ ਆਪਣੇ ਉੱਦਾਂ ਦੇ ਬਣ ਜਾਂਦੇ ਆ ਕਿ ਆਪਾਂ ਪਰਿਵਾਰ ਕਰਕੇ ਜਾਂ ਜ਼ਿੰਮੇਵਾਰੀਆਂ ਕਰਕੇ ਆਪਾਂ ਆਵਾਜ਼ ਆਪਣੀ ਚੱਕ ਨਹੀਂ ਸਕਦੇ।
ਹੂੰ
ਬਟ ਬਹੁਤ ਲੋਕ ਆ ਜੋ ਕਰਨਾ ਚਾਹੁੰਦੇ ਆ, ਕਈ ਆਪਣੇ ਬੈਕ ਸਟੈਪ ਤੇ ਰਹਿ ਕੇ ਕਰਨਾ ਚਾਹੁੰਦੇ ਆ, ਕਈ ਇੱਦਾਂ ਦੇ ਸਾਡੇ ਨਾਲ ਪਰਿਵਾਰ ਜੁੜੇ ਆ ਜੋ ਬੈਕ ਸਟੈਪ ਤੇ ਰਹਿ ਕੇ ਕੰਮ ਕਰ ਰਹੇ ਆ, ਜੋ ਸਾਨੂੰ ਜਾਣਕਾਰੀ ਦੇ ਰਹੇ ਆ ਵੀ ਤੁਸੀਂ ਇੱਥੇ ਆਹ ਕਰ ਸਕਦੇ ਹੋ ਕਿ ਇਹ ਪਰਿਵਾਰ ਵੀ ਨਸ਼ੇ ਵੇਚਦਾ ਵਾ।
ਅੱਛਾ। ਹਾਂ।
ਸਾਨੂੰ ਇੱਦਾਂ ਵੀ ਕਈ ਪਰਿਵਾਰ ਆ, ਮੈਨੂੰ ਪਹਿਲਾਂ ਨਹੀਂ ਸੀ, ਬਟ ਜਦੋਂ ਵੀਡੀਓ ਵਾਇਰਲ ਹੋਈ ਉਸ ਤੋਂ ਬਾਅਦ ਮੇਰੇ ਆਲੇ ਦੁਆਲੇ ਦੇ ਕਈ ਪਿੰਡਾਂ ਦੇ ਮੈਨੂੰ ਲੋਕ ਮਿਲੇ ਆ ਕਿ ਸਾਡੇ ਪਿੰਡ ਭਾਈ ਆਹ ਪਰਿਵਾਰ ਵੀ ਇਹ ਕੰਮ ਕਰਦਾ ਵਾ, ਤੁਸੀਂ ਇਹਨਾਂ ਤੇ ਵੀ ਕਾਰਵਾਈ ਕਰਵਾਓ।
ਹੂੰ
ਮੈਂ ਉਹਨਾਂ ਨੂੰ ਵੀ ਕਿਹਾ ਵੀ ਇੱਕ ਵਾਰ ਤੁਸੀਂ ਆਪਣੇ ਪਿੰਡ ਦੇ ਸਰਪੰਚ ਨਾਲ ਮਿਲੋ, ਸਰਪੰਚ ਤੋਂ ਬਾਅਦ ਤੁਸੀਂ ਆਪਣੇ ਥਾਣੇ ਦੇ ਵਿੱਚ ਮਿਲੋ, ਅਗਰ ਉਹ ਨਹੀਂ ਕਾਰਵਾਈ ਕਰਦੇ ਕੋਈ, ਫਿਰ ਤੁਸੀਂ ਮੈਨੂੰ ਦੱਸੋ, ਅੱਗੇ ਦੀ ਕਾਰਵਾਈ ਅਸੀਂ ਕਰਵਾਵਾਂਗੇ।
ਹੂੰ ਇੱਕ ਗੱਲ ਤਾਂ ਵੈਸੇ ਤੁਸੀਂ ਮੰਨਦੇ ਹੋ ਨਾ ਕਿ ਸਰਪੰਚ ਆ, ਚਾਹੇ ਸਰਪੰਚ ਆ ਚਾਹੇ ਪਿੰਡ ਦਾ ਕੋਈ ਵੀ ਬੰਦਾ, ਉਹਨੂੰ ਆਪਣੇ ਪਿੰਡ ਦਾ ਤਾਂ ਪਤਾ ਹੁੰਦਾ ਨਾ ਵੀ ਇੱਥੇ ਇੱਥੇ ਕਿਹੜਾ ਬੰਦਾ ਜਿਹੜਾ ਇਹ ਗਲਤ ਕੰਮ ਕਰ ਰਿਹਾ।
ਬਿਲਕੁਲ ਬਿਲਕੁਲ ਜੀ। ਕੋਈ ਵੀ ਆ ਆਪਣੇ ਜਿਵੇਂ ਕਹਿ ਲਈਏ ਵੀ ਬਾਹਰਲਿਆਂ ਨੂੰ ਜਾਂ ਪਿੰਡ ਵਾਲਿਆਂ ਨੂੰ ਤਾਂ ਪਤਾ ਹੀ ਹੁੰਦਾ, ਪ੍ਰਸ਼ਾਸਨ ਨੂੰ ਵੀ ਪਤਾ ਹੁੰਦਾ, ਹਾਲਾਂਕਿ ਪੁਲਿਸ ਨੂੰ ਵੀ ਪਤਾ ਹੁੰਦਾ ਵੀ ਕਿਹੜਾ ਬੰਦਾ ਬਲੈਕ ਕਰ ਰਿਹਾ ਵਾ, ਉਹਨਾਂ ਨੂੰ ਸਭ ਪਤਾ ਹੁੰਦਾ ਵੀ ਕਿਹੜਾ ਬੰਦਾ ਕੀ ਕਰ, ਕਿਉਂਕਿ ਆਪਣਾ ਸੀ I D department ਆ ਜਿਹੜਾ, ਜਾਂ ਕੋਈ ਵੀ ਸੀ I D ਹੁੰਦੀ ਆ ਮੁਖਬਰੀ ਬਹੁਤ ਤਕੜੀ ਹੁੰਦੀ ਆ, ਕਿਉਂਕਿ ਆਮ ਲੋਕਾਂ ਦਾ ਕਹਿਣਾ ਹੁੰਦਾ ਕਿ ਹਰ ਦੋ ਬੰਦਿਆਂ ਮਗਰ ਇੱਕ ਬੰਦਾ ਪੰਜਾਬ ਪੁਲਿਸ ਦਾ।
ਹੂੰ ਹਾਂ।
ਜੇਕਰ ਆਪਾਂ ਚਾਰ ਜਾਣੇ ਖੜੇ ਆ, ਉਹਨਾਂ ਦਾ ਮੁਖਬਰ ਇੱਕ ਆਪਣੇ ਵਿੱਚ ਹੁੰਦਾ ਹੀ ਹੁੰਦਾ ਵਾ, ਉਹਨਾਂ ਨੂੰ ਪਤਾ ਹੁੰਦਾ ਵੀ ਕਿਸ ਪਿੰਡ ਦੇ ਵਿੱਚ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ।
ਇੱਕ ਇੱਕ ਚਰਚਾ ਇਹ ਚੱਲਦੀ ਹੈ ਸਾਡੇ ਆਮ ਪਿੰਡਾਂ 'ਚ, ਅਗਲਾ ਕਹਿੰਦਾ ਯਾਰ ਦੱਸ ਤਾਂ ਦਈਏ ਪੁਲਿਸ ਨੂੰ, ਪੁਲਿਸ ਨੂੰ ਅਸੀਂ ਫੜਾ ਵੀ ਦਈਏ ਬੰਦਾ, ਵੀ ਬੰਦਾ ਹਜੇ ਸ਼ਿਕਾਇਤ ਕਰਨੇ ਵਾਲਾ ਫੜਾ ਕੇ ਉਹਨੂੰ ਆਇਆ ਹੀ ਹੁੰਦਾ, ਬੰਦਾ ਮਗਰੇ ਸ਼ਾਮ ਨੂੰ ਫੇਰ ਉਹ ਉਹ ਫੇਰ ਘਰੇ ਪਹੁੰਚਿਆ ਹੁੰਦਾ।
ਨਹੀਂ, ਬਿਲਕੁਲ ਉਸੇ ਤਰ੍ਹਾਂ ਜਿਵੇਂ ਤੁਹਾਨੂੰ ਮੈਂ ਦੱਸਿਆ, ਜਦੋਂ ਫਸਟ ਡੇ ਕਾਰਵਾਈ ਹੋਈ ਤਾਂ ਸਿਰਫ ਸੱਤ ਇਕਵੰਜਾ ਹੋਈ, ਰਾਤ ਨੂੰ ਉਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਅਗਲੇ ਦਿਨ ਸਵੇਰੇ ਉਹ ਘਰੇ ਆ ਗਏ।
ਹੂੰ
ਤੇ ਸਾਡੇ ਲੋਕ ਆਮ ਜੋ ਅਸੀਂ ਇੱਥੇ ਇਕੱਠ ਕੀਤੇ, ਉਸ ਤੋਂ ਬਾਅਦ ਸ਼ਾਮ ਨੂੰ ਮੈਨੂੰ ਹੀ ਕਹਿ ਰਹੇ ਸੀ ਕਿ ਹੁਣ ਕੀ ਕਰਨਾ, ਉਹ ਤਾਂ ਘਰੇ ਆ ਗਏ ਆਪਣੇ। ਫਿਰ ਛੱਬੀ ਤਰੀਕ ਨੂੰ ਅਸੀਂ ਵੀਡੀਓ ਵਾਇਰਲ ਕੀਤੀ, ਸਤਾਈ ਨੂੰ ਸਟ੍ਰਿਕਟ ਐਕਸ਼ਨ ਹੋਇਆ ਉਹਨਾਂ ਤੇ।
ਹੂੰ
ਹਾਂ, ਪ੍ਰਸ਼ਾਸਨ ਆਪਣੀ, ਮੈਂ ਜਿਵੇਂ ਤੁਹਾਨੂੰ ਕਿਹਾ, ਪ੍ਰਸ਼ਾਸਨ ਕਈ ਵਾਰ ਢਿੱਲੀ ਹਰਕਤ ਕਰ ਜਾਂਦਾ, ਆਪਣੀ ਪ੍ਰੋਪਰ ਕਾਰਵਾਈ ਬਣਦੀ ਨਹੀਂ ਕਰਦਾ। ਹਾਂ, ਪ੍ਰਸ਼ਾਸਨ ਨੂੰ ਚਾਹੀਦਾ ਕਿ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਤੇ ਆਮ ਲੋਕਾਂ ਨੂੰ ਇੰਨਾ ਕੁ ਭਰੋਸੇ 'ਚ ਲਿਆ ਜਾਵੇ ਕਿ ਅਗਰ ਤੁਸੀਂ ਸਾਨੂੰ ਕਿਸੇ ਬਾਰੇ ਵੀ ਕੋਈ ਜਾਣਕਾਰੀ ਦਿੰਦੇ ਹੋ ਵੀ ਹਾਂ ਅਸੀਂ ਵਾਕਈ ਗੁਪਤ ਰੱਖਾਂਗੇ। ਉਹਨਾਂ ਦੀ ਜਾਣਕਾਰੀ ਉਹ ਗੁਪਤ ਨਹੀਂ ਰੱਖਦੇ, ਉਹਨਾਂ ਦੇ ਵਿੱਚ ਵੀ ਕਈ ਮਿਲੇ ਹੁੰਦੇ ਆ, ਉਹ ਉਹਨਾਂ ਨੂੰ ਜਾਣਕਾਰੀ ਦੇ ਦਿੰਦੇ ਆ ਤੇ ਅੱਗੇ ਉਹਨਾਂ ਦੀਆਂ ਦੁਸ਼ਮਣੀਆਂ ਦੇ ਡਰ ਦੇ ਮਾਰੇ ਕੋਈ ਖੁੱਲ੍ਹ ਕੇ ਸਾਹਮਣੇ ਨਹੀਂ ਆਉਂਦਾ।
ਹੂੰ ਇੱਕ ਜਦੋਂ ਆਹ ਘਟਨਾ ਘਟਣ ਤੋਂ ਪਹਿਲਾਂ ਹਨਾ, ਤੁਸੀਂ ਕਦੇ ਜਿਵੇਂ ਤੁਸੀਂ ਪਹਿਰਾ ਲਾਉਂਦੇ ਰਹੇ ਹੋ, ਮਤਲਬ ਕਿੰਨੇ ਕੁ ਲੋਕ ਜਿਹੜੇ ਆ ਤੁਸੀਂ ਪਿੰਡ 'ਚ ਆਉਂਦੇ ਵੇਖੇ ਹੋਣਗੇ ਨੌਜਵਾਨ ਜਿਹੜੇ ਆ ਆਹ ਕੁਛ ਕਰਨਾ ਨਸ਼ਾ ਲੈਣ?
ਤਕਰੀਬਨ ਡੇਲੀ ਕਹਿ ਸਕਦੇ ਆ ਵੀ ਆਪਾਂ ਸੱਠ ਸੱਤਰ ਦੀ ਐਵਰੇਜ ਹੈ ਜੋ ਮੋਟਰਸਾਈਕਲ ਉਹਨਾਂ ਦੇ ਘਰੇ ਹੀ ਆਉਂਦਾ ਸੀ ਇੱਕ ਘਰ 'ਚ।
ਅੱਛਾ।
ਸੱਠ ਤੋਂ ਸੱਤਰ ਮੋਟਰਸਾਈਕਲ ਦੀ ਐਵਰੇਜ ਹੈ। ਪਹਿਲਾਂ ਅਸੀਂ ਵੀਡੀਓਗ੍ਰਾਫੀ ਨਹੀਂ ਸੀ ਕਰਦੇ। ਚੌਵੀ ਤਰੀਕ ਨੂੰ ਸਾਡੇ ਨਾਲ ਇਹ ਘਟਨਾ ਵਾਪਰਦੀ ਆ। ਪੱਚੀ ਤਰੀਕ ਨੂੰ ਅਸੀਂ ਸ਼ਾਮ ਨੂੰ ਵੀਡੀਓਗ੍ਰਾਫੀ ਕਰਨੀ ਸਟਾਰਟ ਕਰਦੇ ਹਾਂ। ਛੱਬੀ ਤਰੀਕ ਨੂੰ ਸ਼ਾਮ ਤੱਕ ਤਕਰੀਬਨ ਨੱਬੇ ਤੋਂ ਸੌ ਦੇ ਵੀਡੀਓ ਸਾਡੇ ਕੋਲੇ ਹੈ।
ਹੂੰ।
ਸਿਰਫ ਆਪਾਂ ਕਹਿ ਸਕਦੇ ਹਾਂ ਵੀ ਅਸੀਂ ਚੌਵੀ ਘੰਟੇ ਦੇ ਅੰਦਰ ਅੰਦਰ ਇੱਕ ਘੰਟੇ ਦੀ ਦਸ ਕੁ ਦੀ ਐਵਰੇਜ ਹੈ ਵੀ ਇਹਨਾਂ ਕੋਲੇ ਇੱਕ ਘੰਟੇ ਦੇ ਵਿੱਚ ਪੰਜ ਸੱਤ ਅੱਠ ਬੰਦੇ ਆਉਂਦੇ ਹੀ ਆਉਂਦੇ ਸੀ।
ਦੇਖੋ ਅਸਲ 'ਚ ਇੱਕ ਪਿੰਡ 'ਚ ਹਨਾ ਬੰਦਾ ਬੈਠਾ ਜਿਹੜਾ ਵੇਚ ਰਿਹਾ, ਉਹਦੇ ਕੋਲ ਜਦੋਂ ਇੰਨੇ ਲੋਕ ਆ ਰਹੇ ਨੇ, ਇਹੋ ਜਿਹੇ ਕਹਿ ਲਓ ਕਿ ਲੋਕ ਮਗਰਮੱਛ ਹੋਰ ਪਿੰਡਾਂ 'ਚ ਵੀ ਬੈਠੇ ਹੋਣਗੇ, ਮਤਲਬ ਕਮਾ ਹਨਾ ਪੰਜਾਬ 'ਚ ਯਾਰ ਇਹ ਇੰਨੇ ਵੱਡੇ ਪੱਧਰ ਦੇ ਉੱਤੇ ਨੌਜਵਾਨ ਇਸ ਚੀਜ਼ ਤੋਂ ਪੀੜਤ ਨੇ।
ਬਿਲਕੁਲ ਬਹੁਤ ਵੱਡੇ ਵੱਡੇ ਮਗਰਮੱਛ ਬੈਠੇ ਹੋਣੇ ਇਹਨਾਂ ਦੇ।
ਆਪਾਂ ਪੀੜਤ ਹੀ ਕਹਾਂਗੇ, ਜਿਹੜਾ ਲੱਗ ਗਿਆ ਉਹ ਤੋਂ ਨਹੀਂ ਹਟਾਇਆ ਜਾਣਾ ਹੈਗਾ।
ਪੀੜਤ ਕਮਾਂ ਪੀੜਤ ਕਵਾਂਗੇ, ਪੀੜਤ ਬਿਮਾਰ ਆਈ ਉਹ ਇੱਕ, ਉਹਨਾਂ ਤੋਂ ਕਹਿ ਸਕਦੇ ਹਾਂ ਵੀ ਗਲਤੀ ਹੋਈ ਹੈ, ਇੱਕ ਗੁਨਾਹ ਨਹੀਂ ਹੋਇਆ ਹਜੇ, ਗਲਤੀ 'ਚੋਂ ਫਸ ਚੁੱਕੇ ਆ।
ਹਾਂ,
ਜਿਵੇਂ ਸਾਨੂੰ ਵੀ ਹੁਣ ਇਸ ਤੋਂ ਬਾਅਦ ਪਤਾ ਲੱਗਣ ਲੱਗਿਆ ਕਿ ਆਪਣੇ ਪਿੰਡ ਦੇ ਕਈ ਇੱਦਾਂ ਦੇ ਬੱਚੇ ਆ ਵੀ ਆ ਵੀ ਯਾਰ ਨਸ਼ੇ ਕਰਨ ਲੱਗਿਆ ਹੋਇਆ ਵਾ। ਮੈਂ ਖੁਦ ਹੈਰਾਨ ਆ ਸੁਣ ਕੇ, ਸਾਡੇ ਪਿੰਡ ਦੇ ਵੀ ਬਹੁਤ ਨੌਜਵਾਨ ਇਸ ਦਲਦਲ 'ਚ ਫਸ ਚੁੱਕੇ ਨੇ, ਜੋ ਕਈ ਪ੍ਰਕਾਰ ਦਾ ਨਸ਼ਾ ਕਰਦੇ ਆ।
ਹਾਂ,
ਕਈ ਸਸਤਾ ਨਸ਼ਾ ਕਰਦੇ ਆ, ਜਿਵੇਂ ਕਈ ਚਿੱਟੇ ਤੱਕ ਪਹੁੰਚੇ ਹੋਏ ਆ, ਵੱਡੀ ਡੋਜ਼ ਤੱਕ, ਕਈ ਹਜੇ ਗੋਲੀਆਂ ਤੇ ਆ, ਸਸਤਾ ਨਸ਼ਾ ਕਰਨ ਲੱਗੇ ਹੋਏ ਆ, ਗਾਂਜਾ ਵਗੈਰਾ ਪੀ ਰਹੇ ਆ।
ਹੂੰ
ਬਹੁਤ ਬੱਚੇ ਇੱਦਾਂ ਦੇ ਆ ਜਿਨ੍ਹਾਂ ਦੇ ਮਾਂ-ਬਾਪ ਨੂੰ ਸ਼ਰਮ ਨਹੀਂ ਕਰਨੀ ਚਾਹੀਦੀ, ਖੁੱਲ੍ਹ ਕੇ ਸਾਹਮਣੇ ਆਉਣਾ ਚਾਹੀਦਾ ਕਿ ਹਾਂ ਇਹ ਨਸ਼ਿਆਂ ਤੇ ਲੱਗ ਚੁੱਕਾ, ਆਪਾਂ ਉਹਨਾਂ ਨੂੰ ਦਵਾਈ ਦਿਵਾਉਣੀ ਚਾਹੀਦੀ ਆ।
ਹੂੰ
ਕਿਉਂਕਿ ਆਪਾਂ ਕੀ ਕਰਦੇ ਆ, ਕਈ ਵਾਰ ਮਾਂ-ਬਾਪ ਕੀ ਕਰਦੇ ਆ, ਪਰਦਾ ਰੱਖ ਲੈਂਦੇ ਆ। ਹਾਲਾਂਕਿ ਮਾਂ-ਬਾਪ ਨੂੰ ਬਾਅਦ ਚ ਪਤਾ ਲੱਗਦਾ, ਪਰ ਆਂਢ ਗੁਆਂਢ ਚ ਪਹਿਲਾਂ ਪਤਾ ਲੱਗ ਜਾਂਦਾ ਕਿ ਇਹ ਬੱਚਾ ਨਸ਼ੇ ਕਰਨ ਲੱਗ ਚੁੱਕਿਆ।
ਖਾਸ ਕਰਕੇ ਨਾ ਮਾਵਾਂ ਨੂੰ ਇਸ ਚੀਜ਼ ਦੇ ਲਈ ਕਹਿ ਦੋ ਕਿ ਦੋਸ਼ੀ ਵੀ ਠਹਿਰਾਇਆ ਜਾਂਦਾ ਵੀ ਜੇ ਕੋਈ ਬੰਦਾ ਆ ਕੇ ਉਲਾਂਭਾ ਦਿੰਦਾ ਤਾਂ ਮਾਂ ਪਰਦਾ ਪਾਊਗੀ, ਸਗੋਂ ਉਹਦੇ ਗਲ ਪੈਣ ਦਾ ਕੰਮ ਹੁੰਦਾ।
ਬਿਲਕੁਲ, ਗਲ ਪੈਣ ਤੱਕ ਜਾਂਦੀ ਹੈ।
ਹੂੰ
ਬਿਲਕੁਲ, ਮੈਂ ਜਿਵੇਂ ਤੁਹਾਨੂੰ ਕਿਹਾ ਕਿ ਮਾਂ-ਬਾਪ ਨੂੰ ਇਹਦੇ ਵਿੱਚ ਪਰਦਾ ਨਹੀਂ ਪਾਉਣਾ ਚਾਹੀਦਾ, ਉਹਨਾਂ ਨੂੰ ਉਹਨੂੰ ਬੱਚੇ ਨੂੰ ਮੈਡੀਸਨ ਦਵਾਉਣੀ ਚਾਹੀਦੀ ਆ, ਪਿਆਰ ਨਾਲ ਸਮਝਾਉਣਾ ਚਾਹੀਦਾ, ਜਿੱਥੇ ਮੈਡੀਟੇਸ਼ਨ ਦੀ ਲੋੜ ਆ ਮੈਡੀਟੇਸ਼ਨ ਦੇਣੀ ਚਾਹੀਦੀ ਆ, ਉਹਨੂੰ ਉਸ ਦਲਦਲ ਚੋਂ ਕੱਢਣਾ ਚਾਹੀਦਾ, ਨਾ ਕਿ ਉਹਦੇ ਤੇ ਪਰਦਾ ਪਾ ਕੇ ਉਹਨੂੰ ਹੱਲਾਸ਼ੇਰੀ ਦੇਣੀ ਚਾਹੀਦੀ ਆ।
ਹੂੰ
ਕਿਉਂਕਿ ਆਪਾਂ ਕੀ ਕਰਦੇ ਹਾਂ, ਜਦੋਂ ਵਕਤ ਲੰਘ ਜਾਂਦਾ, ਸਮਾਂ ਲੰਘ ਜਾਂਦਾ, ਉਸ ਤੋਂ ਬਾਅਦ ਆਪਾਂ ਨੂੰ ਪਛਤਾਵਾ ਹੁੰਦਾ। ਕਿਉਂਕਿ ਬੱਚਾ ਪਹਿਲਾਂ ਸ਼ੌਂਕ ਨਾਲ ਲੱਗਦਾ, ਫਿਰ ਉਹਦੀ ਜ਼ਰੂਰਤ ਬਣ ਜਾਂਦੀ ਆ, ਲਾਸਟ ਦੇ ਉੱਤੇ ਉਹਦੀ ਮਜਬੂਰੀ ਬਣ ਜਾਂਦੀ ਆ।
ਹੂੰ
ਆਪਾਂ ਕੋਈ ਵੀ ਸਟੈਪ ਚੱਕਦੇ ਹਾਂ ਉਦੋਂ ਚੱਕਦੇ ਹਾਂ ਜਦੋਂ ਬੱਚਾ ਮਜਬੂਰੀ ਤੱਕ ਪਹੁੰਚ ਜਾਂਦਾ। ਸਾਨੂੰ ਉਹ ਸਟੈਪ ਉਸ ਟਾਈਮ ਚੱਕਣਾ ਚਾਹੀਦਾ ਜਦੋਂ ਸਿਰਫ ਉਹ ਹਜੇ ਸ਼ੌਂਕ ਦੇ ਵਿੱਚ ਆ।
ਪੰਜਾਬ ਦੇ ਮੁੱਖ ਮੰਤਰੀ ਸਾਹਿਬ ਇੱਕ ਗੱਲ ਕਰਦੇ ਆ ਰੰਗਲੇ ਪੰਜਾਬ ਦੀ।
ਰੰਗਲੇ ਪੰਜਾਬ।
ਤੁਸੀਂ ਗਰਾਊਂਡ ਤੇ ਹੋ, ਤੁਸੀਂ ਪਿੰਡ ਦੇ ਸਰਪੰਚ ਹੋ, ਤੁਹਾਨੂੰ ਲੱਗਦਾ ਵੀ ਜਦੋਂ ਇਹੋ ਜਿਹੀਆਂ ਇਹੋ ਜਿਹੇ ਕੋਹੜ ਪੰਜਾਬ ਚੋਂ ਖਤਮ ਹੋਣਗੇ ਤਦੇ ਜਾ ਕੇ ਪੰਜਾਬ ਰੰਗਲਾ ਪੰਜਾਬ ਬਣ ਸਕਦਾ?
ਨਹੀਂ, ਬਿਲਕੁਲ ਰੰਗਲਾ ਪੰਜਾਬ ਤਦੇ ਬਣ ਸਕਦਾ। ਪੰਜਾਬ ਦੇ ਸੀਐਮ ਸਾਹਿਬ, ਦੇਖੋ ਆਪਾਂ ਇੱਕ ਵੀਡੀਓ ਵਾਇਰਲ ਹੋਈ, ਇੱਥੋਂ ਇੱਕ ਇਹ ਵੀ ਸੰਦੇਸ਼ ਮੈਸੇਜ ਜਾਂਦਾ ਵਾ ਪੂਰੇ ਦੇਸ਼ ਦੇ ਵਿੱਚ, ਪੰਜਾਬ 'ਚ ਵੀ ਜਾਂਦਾ ਵਾ ਕਿ ਹਾਂ ਵਾਕਈ ਯਾਰ ਪੰਜਾਬ ਦਾ ਸੀਐਮ ਪੰਜਾਬ ਨੂੰ ਵਾਚ ਕਰ ਰਿਹਾ।
ਹੂੰ
ਕਿਉਂਕਿ ਇੱਕ ਵੀਡੀਓ ਵਾਇਰਲ ਹੋਣ ਤੋਂ ਬਾਅਦ ਡਾਇਰੈਕਟ ਪੰਜਾਬ ਦਾ ਸੀਐਮ ਉਸ ਸਰਪੰਚ ਨੂੰ ਕਾਲ ਲਗਾਉਂਦਾ, ਪੁੱਛਦਾ ਵਾ ਘਟਨਾਕ੍ਰਮ। ਇਹਦਾ ਮਤਲਬ ਉਹ ਉਸ ਆਪਣੀ ਡਿਊਟੀ ਦੇ ਲਈ ਪੂਰੇ ਸੁਹਿਰਦ ਨੇ। ਸਾਡਾ ਫਰਜ਼ ਬਣਦਾ ਕਿ ਅਸੀਂ ਵੀ ਉਹਨਾਂ ਦਾ ਸਾਥ ਦਈਏ, ਕਿਉਂਕਿ ਪੰਜਾਬ ਦਾ ਸੀਐਮ ਪੂਰੇ ਪੰਜਾਬ ਦੇ ਅਲੱਗ-ਅਲੱਗ ਪਿੰਡਾਂ 'ਚ ਨਹੀਂ ਆ ਸਕਦਾ। ਉਹਨਾਂ ਦੀ ਡਿਊਟੀ ਬਹੁਤ ਵੱਡੀ ਆ।
ਹੂੰ
ਸਾਨੂੰ ਵੀ ਇੱਕ ਡਿਊਟੀ ਮਿਲੀ ਹੋਈ ਆ ਪੰਜ ਸਾਲ ਲਈ, ਪੰਜ ਸਾਲ ਲਈ ਉਹਨਾਂ ਕੋਲੇ ਡਿਊਟੀ ਆ। ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਅੱਗੇ ਆ ਕੇ ਆਪਣੇ ਆਪਣੇ ਪਿੰਡ ਨੂੰ ਸਾਂਭ ਲਈਏ, ਆਪਣੇ ਆਪਣੇ ਨਗਰ ਨੂੰ ਸਾਂਭ ਲਈਏ, ਆਪਣੇ ਆਪਣੇ ਘਰ ਨੂੰ ਸਾਂਭ ਲਈਏ। ਪੰਜਾਬ ਆਪਣੇ ਆਪ ਸਾਂਭਿਆ ਜਾਣਾ ਜੀ।
ਜਿਸ ਦਿਨ ਦੀ ਤੁਹਾਡੀ ਵੀਡੀਓ ਵਾਇਰਲ ਹੋਈ ਆ ਨਾ, ਸੀਐਮ ਸਾਹਿਬ ਵੀ ਐਕਸ਼ਨ ਚ ਆਏ ਨੇ, ਉਦੋਂ ਤੋਂ ਪ੍ਰਸ਼ਾਸਨ ਦੇ ਵੀ ਜਿਹੜੀਆਂ ਆਮ ਜ਼ਿਲ੍ਹਿਆਂ ਦੇ ਵਿੱਚ ਮੀਟਿੰਗਾਂ ਨੇ ਉਹ ਵੱਡੇ ਪੱਧਰ ਤੇ ਇਸ ਮੁੱਦੇ ਨੂੰ ਲੈ ਕੇ ਹੋ ਰਹੀਆਂ ਨੇ, ਨਸ਼ਿਆਂ ਨੂੰ ਲੈ ਕੇ ਕਾਰਵਾਈਆਂ ਵੀ।
ਵੱਡੇ ਪੱ ਵੱਡੇ ਪੱਧਰ ਤੇ ਹੋ ਰਹੀਆਂ ਨੇ।
ਤੁਹਾਡੇ ਵੀ ਕਾਰਵਾਈ ਹੋਈ ਆ ਨਾ ਪਿੰਡ 'ਚ ਜਿਹੜੀ ਉਹਨਾਂ ਨੇ ਨਜਾਇਜ਼ ਉਸਾਰੀ ਕੀਤੀ ਸੀ?
ਨਜਾਇਜ਼ ਉਸਾਰੀ ਕੀਤੀ ਹੋਈ ਸੀ ਉਹਨਾਂ ਨੇ। ਕੀ ਆ, ਸਾਡੇ ਪਿੰਡ ਦੀ ਆਪਣੇ ਟੋਬੇ ਦੀ ਜਗ੍ਹਾ ਵਾ, ਉਹ ਸ਼ਾਮਲਾਟ ਦੀ ਜਗ੍ਹਾ ਆ ਜਾਂਦੀ ਆ, ਉਹਦੇ ਉੱਤੇ ਉਹਨਾਂ ਨੇ ਆਪਣਾ ਮਕਾਨ ਉਸਾਰੀ ਕੀਤੀ ਹੋਈ ਸੀ, ਉਹ ਉਹਦੇ ਤੇ ਕਾਰਵਾਈ ਹੋਈ ਆ।
ਹੂੰ ਅਸਲ 'ਚ ਇੱਕ ਚੀਜ਼ ਹੋਰ ਵੀ ਹੈ ਨਾ ਸਰਪੰਚ ਸਾਹਿਬ, ਜਿਵੇਂ ਹੈ ਨਾ ਕੋਈ ਅਜਿਹਾ ਕੰਮ ਕਰਦਾ ਬੰਦਾ, ਇਹ ਇਹ ਕੰਮਾਂ 'ਚ ਪੈਸੇ ਦਾ ਤਾਂ ਕੋਈ ਫਿਰ ਅੰਤ ਨਹੀਂ ਹੈਗਾ, ਤੇ ਉਹ ਲੋਕ ਜਦੋਂ ਦਿਨਾਂ 'ਚ ਆ ਗਲਤ ਕੰਮ ਕਰਕੇ ਘਰ ਵੱਡੇ ਬਣਾ ਲੈਂਦੇ ਨੇ, ਗੱਡੀਆਂ ਵੱਡੀਆਂ ਆ ਜਾਂਦੀਆਂ, ਫਿਰ ਜਿਹੜੇ ਲੋਕ ਦਿਹਾੜੀ ਕਰਦੇ ਨੇ ਜਾਂ ਕਹਿ ਲਓ ਕਿ ਦਿਨ ਰਾਤ ਮਰ ਕੇ ਮਿਹਨਤ ਕਰਕੇ ਪੈਸੇ ਬਣਾਉਂਦੇ ਨੇ ਤੇ ਉਹਨਾਂ ਦਾ ਘਰ ਚਲਾਉਣਾ ਔਖਾ ਹੋਇਆ ਹੁੰਦਾ, ਉਹਨਾਂ ਲੋਕਾਂ ਦੇ ਮਨਾਂ ਤੇ ਵੀ ਤਾਂ ਅਸਰ ਪੈਂਦਾ ਯਾਰ ਵੀ ਅਸੀਂ ਯਾਰ ਹੱਕ ਹਲਾਲ ਦੀ ਕਮਾਈ ਕਰਦੇ ਹਾਂ, ਸਾਡਾ ਤਾਂ ਘਰ ਨਹੀਂ ਚੱਲਦਾ, ਇਹ ਨਾਲੇ ਲੋਕਾਂ ਦੇ ਜਵਾਕ ਗਾਲਦੇ ਨੇ, ਨਾਲੇ ਇਹਨਾਂ ਦੇ ਕੋਲ ਪੈਸੇ ਦੀ ਕੋਈ ਕਮੀ ਨਹੀਂ।
ਬਿਲਕੁਲ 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 ਹੂੰ ਬਿਲਕੁਲ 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 ਨਹੀਂ, ਬਟ ਫਿਰ ਵੀ ਆਪਾਂ ਨੂੰ ਉਹਨਾਂ ਲੋਕਾਂ ਨੂੰ ਵੀ ਮੈਂ ਇਹੀ ਮੈਸੇਜ ਦਊਂਗਾ ਕਿ ਖਾਂਦਿਆਂ ਨੂੰ ਨਾ ਦੇਖੋ, ਪੈਂਦਿਆਂ ਨੂੰ ਦੇਖੋ।
ਹੂੰ
ਵੀ ਉਹ ਖਾਂਦਿਆਂ ਨੂੰ ਆਪਾਂ ਉਸ ਸਮੇਂ ਦੇਖ ਰਹੇ ਸੀ, ਬਟ ਅੱਜ ਉਹਨਾਂ ਦੇ ਪੈਂਦੀਆਂ ਵੀ ਦੇਖੋ ਕਿ ਉਹਨਾਂ ਦੇ ਹਾਲਾਤ ਕੀ ਆ। ਆਪਾਂ ਘੱਟੋ ਘੱਟ ਚਾਹੇ ਰੁੱਖੀ ਮਿੱਸੀ ਖਾਂਦੇ, ਇੱਜ਼ਤ ਦੀ ਤਾਂ ਖਾਂਦੇ ਆ। ਸਾਨੂੰ ਚਾਰ ਬੰਦੇ ਸਰਾਉਂਦੇ ਤਾਂ ਹੈ, ਸਾਨੂੰ ਇਹ ਤਾਂ ਨਹੀਂ ਕੋਈ ਕਹਿੰਦਾ ਕਿ ਕੋਈ ਆਪਣੇ ਤੇ ਗਲਤ ਟੈਗ ਤਾਂ ਨਹੀਂ ਲੱਗਦਾ।
ਹੂੰ
ਅੱਜ ਪੂਰੇ ਪੰਜਾਬ ਦੇ ਵਿੱਚੋਂ ਪੰਜਾਬ ਦੇ ਵਿੱਚੋਂ ਪਰਿਵਾਰ ਬਦਨਾਮ ਹੋ ਚੁੱਕੇ ਆ, ਉਹਨਾਂ ਨੂੰ ਗਲਤ ਨਿਗਾਹ ਦੇ ਨਾਲ ਦੇਖਿਆ ਜਾਂਦਾ ਵਾ।
ਹੂੰ
ਅੱਜ ਉਹਨਾਂ ਦੇ ਉੱਤੇ ਇੱਕ ਟੈਗ ਲੱਗ ਚੁੱਕਿਆ ਕਿ ਇਹ ਨਸ਼ਾ ਤਸਕਰਾਂ ਦਾ ਪਰਿਵਾਰ ਆ।
ਉਹ ਆਪਣੀ ਵੀਡੀਓ 'ਚ ਖੁਦ ਹੀ ਕਹਿ ਰਹੇ ਨੇ ਅਸੀਂ ਅੱਜ ਦੇ ਨਹੀਂ ਵੇਚਦੇ।
ਬਿਲਕੁਲ ਬਿਲਕੁਲ, ਕਿਉਂਕਿ ਕਹਿੰਦੇ ਹੁੰਦੇ ਆ ਜੀ ਬੇਸ਼ਰਮਾਂ ਦੀ ਡੁੱਲ ਗਈ ਦਾਲ, ਉਹ ਭੂੰਜੇ ਬੈਠਾ ਖਾਵੇ। ਉਹ ਬੇਸ਼ਰਮ ਹੋ ਚੁੱਕੇ ਆ ਉਹ ਲੋਕ, ਕਿਉਂਕਿ ਉਹਨਾਂ ਤੇ ਕੀ ਆ, ਪਹਿਲੀ ਵਾਰ ਪਰਚਾ ਨਹੀਂ ਹੋਇਆ, ਦੋ ਮਹੀਨੇ ਪਹਿਲਾਂ ਵੀ ਉਸ ਲੇਡੀ ਦੇ ਉੱਤੇ ਚਿੱਟਾ ਤਸਕਰੀ ਦਾ ਪਰਚਾ ਹੋਇਆ।
ਹੂੰ
ਠੀਕ ਹੈ, ਚਿੱਟੇ ਦੀ ਤਸਕਰੀ ਚੋਂ ਇੱਕ ਮਹੀਨੇ ਬਾਅਦ ਬੇਲ ਦੇ ਉੱਤੇ ਆਈ ਆ ਲੇਡੀ ਕੁਲਵੀਰ ਕੌਰ। ਉਹਦੇ ਉੱਤੇ ਪਹਿਲਾਂ, ਉਸ ਤੋਂ ਪਹਿਲਾਂ ਵੀ ਇੱਕ ਪਰਚਾ ਚੱਲਦਾ, ਇੱਕ ਹੁਣ ਹੋ ਗਿਆ। ਘੱਟੋ ਘੱਟ ਤਕਰੀਬਨ ਉੱਤੇ ਤਿੰਨ ਤੋਂ ਚਾਰ ਪਰਚੇ ਉਸ ਲੇਡੀ ਦੇ ਉੱਤੇ ਨੇ। ਉਹਨਾਂ ਦੇ ਹਸਬੈਂਡ ਦੀ ਤੁਸੀਂ ਗੱਲ ਕਰੋਗੇ, ਤਿੰਨ ਤੋਂ ਚਾਰ ਪਰਚੇ ਉਹਨਾਂ ਦੇ ਹਸਬੈਂਡ ਦੇ ਉੱਤੇ ਆ।
ਹੂੰ
ਉਹਨਾਂ ਦਾ ਇੱਕ ਜੇਠ ਆ, ਉਹਦੀ ਗੱਲ ਕਰੋਗੇ, ਉਹਦੇ ਉੱਤੇ ਡੋਡਿਆਂ ਦੀ ਤਸਕਰੀ ਦਾ ਪਰਚਾ ਵਾ। ਤੇ ਇੱਕ ਰੀਮਾ ਜੈਨ ਲੁਧਿਆਣਾ ਕਤਲकांਡ ਕੇਸ ਹੋਇਆ ਸੀ ਓਸਵਾਲ ਵਾਲਿਆਂ ਦਾ, ਤੇ ਉਹ ਕਤਲ ਦੇ ਵਿੱਚ ਉਹਨਾਂ ਨੂੰ ਉਮਰ ਕੈਦ ਹੋਈ ਹੋਈ ਆ, ਵੀਹ ਸਾਲੀ ਸਜ਼ਾ ਜੇਠ ਨੂੰ ਉਹਦੇ ਨੂੰ, ਕਤਲ ਕੇਸ ਦੇ ਵਿੱਚ ਉਹਨਾਂ ਦਾ ਨਾਮ ਆ।
ਹਾਂ।
ਉਹਨਾਂ ਦਾ ਭਤੀਜੇ ਦੀ ਅਗਰ ਗੱਲ ਕਰੋਗੇ, ਉਹ ਪੰਜ ਤੋਂ ਛੇ ਦਿਨ ਪਹਿਲਾਂ ਮੇਰੇ ਹੀ ਪਿੰਡ ਦੀ ਪੈਟਰੋਲ ਪੰਪ ਦੇ ਉੱਤੇ ਚੋਰੀ ਕਰਦਾ ਹੋਇਆ ਫੜਿਆ ਗਿਆ ਵਾ, ਉਹਦੇ ਤੇ ਚੋਰੀ ਦਾ ਡਕੈਤੀ ਦਾ ਪਰਚਾ ਵਾ ਉੱਥੇ। ਉਹ ਪਰਿਵਾਰ ਟੋਟਲੀ ਕ੍ਰਿਮੀਨਲ ਪਰਿਵਾਰ ਆ, ਬੇਸ਼ਰਮ ਹੋ ਚੁੱਕਿਆ ਵਾ।
ਇੱਕ ਇਹ ਵੀ ਤਾਂ ਚਾਹੀਦਾ ਨਾ ਵੀ ਜਿਹੜੀਆਂ ਇਹ ਚੀਜ਼ਾਂ ਘਟਨਾਵਾਂ ਹੁੰਦੀਆਂ ਨੇ, ਜਦੋਂ ਕੋਈ ਬੰਦਾ ਫੜਿਆ ਜਾਂਦਾ ਉਹ ਤੇ ਪਰ ਇਹ ਖਾਸ ਤੌਰ ਦੇ ਉੱਤੇ ਇਹਨਾਂ ਦੇ ਉੱਤੇ ਫਾਸਟ ਟਰੈਕ ਤਰੀਕੇ ਦੇ ਨਾਲ ਐਕਸ਼ਨ ਹੋਣਾ ਚਾਹੀਦਾ, ਛੇਤੀ ਜਿਹੜੇ ਆ ਫੈਸਲੇ ਆਉਣੇ ਚਾਹੀਦੇ ਨੇ, ਕਿਉਂਕਿ ਇਹ ਵੀ ਸੁਣਦੇ ਆ ਨਾ ਆਮ ਕਹਿੰਦੇ ਵੀ ਜਿਹੜੇ ਬੰਦੇ ਤੇ ਇੱਕ ਪਰਚਾ ਹੋ ਗਿਆ ਉਹਦਾ ਡਰ ਚੱਕਿਆ ਜਾਂਦਾ, ਕਹਿੰਦਾ ਹੁਣ ਕੋਈ ਗੱਲ ਨਹੀਂ।
ਨਹੀਂ, ਬਿਲਕੁਲ ਬਿਲਕੁਲ, ਕਾਨੂੰਨ ਦੇ ਵਿੱਚ ਵੀ ਮੈਨੂੰ ਲੱਗਦਾ ਥੋੜ੍ਹੀ ਬਹੁਤੀ ਤਬਦੀਲੀ ਲਿਆਉਣੀ ਪੈਣੀ ਹੈ।
ਹਾਂ,
ਸ਼ਾਇਦ ਇਹਨਾਂ ਦੇ ਉੱਤੇ ਕੋਈ ਸਖਤ ਕਾਰਵਾਈ, ਕੋਈ ਉੱਦਾਂ ਦਾ ਲਾਅ ਬਣਨਾ ਚਾਹੀਦਾ ਜਿਹਦੇ ਵਿੱਚ ਇਹਨਾਂ ਦੀ ਬੇਲ ਜਲਦੀ ਨਾ ਹੋਵੇ, ਕਿਉਂਕਿ ਇਹਨਾਂ ਤੋਂ ਜਦੋਂ ਵੱਡੀ ਮਾਤਰਾ ਦੇ ਵਿੱਚ ਨਸ਼ਾ ਨਹੀਂ ਫੜਿਆ ਜਾਂਦਾ, ਛੋਟੀ ਮਾਤਰਾ 'ਚ ਫੜਿਆ ਜਾਂਦਾ, ਤਾਂ ਇਹ ਪੰਦਰਾਂ ਵੀਹ ਦਿਨ, ਮਹੀਨੇ ਬਾਅਦ ਇਹਨਾਂ ਦੀ ਬੇਲ ਹੋ ਜਾਂਦੀ ਹੈ। ਇਹ ਮਹੀਨੇ ਬਾਅਦ ਆ ਕੇ ਫਿਰ ਉਸੇ ਤਰ੍ਹਾਂ ਖੁੱਲ੍ਹੇ ਦੇ ਵਿੱਚ ਵਪਾਰ ਕਰਨਾ ਸਟਾਰਟ ਕਰ ਦਿੰਦੇ ਆ।
ਹੂੰ ਇੱਕ ਮੈਂ ਚਾਹੂੰਗਾ ਵੀ ਹਨਾ, ਜਿਵੇਂ ਤੁਸੀਂ ਇਸ ਵਾਰੀ ਸਰਪੰਚ ਚੁਣੇ ਗਏ ਹੋ, ਪੰਜਾਬ 'ਚ ਇਸ ਵਾਰੀ ਬਹੁਤ ਜ਼ਿਆਦਾ ਨੌਜਵਾਨ ਜਿਹੜੇ ਨੇ ਉਹ ਇਸ ਜ਼ਿੰਮੇਵਾਰੀ ਲਈ ਅੱਗੇ ਆਏ ਨੇ ਤੇ ਲੋਕਾਂ ਨੇ ਮੌਕਾ ਵੀ ਦਿੱਤਾ, ਪਰ ਇੱਕ ਜਿਹੜਾ ਮਨ 'ਚ ਕਹਿ ਲਓ ਕਿ ਝਾਕਾ ਆ, ਡਰ ਆ, ਜਾਂ ਪਿੰਡ ਦੇ ਪੁਰਾਣੇ ਲੋਕ ਕਹਿੰਦੇ ਨੇ ਯਾਰ ਛੱਡ ਤੂੰ ਕਾਹਨੂੰ ਪੰਗਾ ਲੈਣਾ ਆ, ਇਹਨਾਂ ਨੂੰ ਪਹਿਲਾਂ ਨਹੀਂ ਕੋਈ ਹਟਾ ਸਕਿਆ, ਹੁਣ ਕਿਵੇਂ ਹਟਾ ਲੂਗਾ।
ਬਿਲਕੁਲ।
ਮੈਂ ਚਾਹੁੰਦਾ ਵੀ ਤੁਸੀਂ ਉਹਨਾਂ ਉਹਨਾਂ ਨੂੰ ਕਿਵੇਂ ਕਹਿ ਲਓ ਕਿ ਇੱਕ ਸੰਦੇਸ਼ ਜਾਂ ਇੱਕ ਹੌਸਲਾ ਕਿਵੇਂ ਦਵੋਗੇ?
ਨਹੀਂ, ਹੌਸਲਾ ਇਹੀ ਆ ਵੀ ਕਹਿੰਦੇ ਹੁੰਦੇ ਆ ਵੀ ਤੂੰ ਤੁਰਨ ਦਾ ਹੌਸਲਾ ਕਰ, ਦਿਸ਼ਾਵਾਂ ਬਹੁਤ ਨੇ, ਰਾਹ 'ਚ ਆਉਣ ਵਾਲੇ ਆਉਣ ਵਾਲੇ ਕੰਡਿਆਂ ਦੀ ਪਰਵਾਹ ਨਾ ਕਰ, ਤੇਰੇ ਨਾਲ ਦੁਆਵਾਂ ਬਹੁਤ ਨੇ। ਵੀ ਤੁਸੀਂ ਹੌਸਲਾ ਕਰੋ, ਅਗਰ ਜ਼ਿੰਮੇਵਾਰੀ ਲਈ ਆ ਤਾਂ ਉਹਨੂੰ ਪੂਰੀ ਇਮਾਨਦਾਰੀ ਨਾਲ, ਤਨਦੇਹੀ ਦੇ ਨਾਲ ਨਿਭਾਓ, ਕਿਉਂਕਿ ਪੰਜ ਸਾਲ ਦੇ ਲਈ ਤੁਹਾਨੂੰ ਲੋਕਾਂ ਨੇ, ਮਹਾਰਾਜ ਨੇ ਇੱਕ ਤਾਜ ਬਖਸ਼ਿਆ।
ਹੂੰ
ਉਹ ਤਾਜ ਦਾ ਤੁਸੀਂ ਤਾਂ ਹੀ ਸਤਿਕਾਰ ਕਰੋਗੇ ਅਗਰ ਜੌਬ ਆਪਣੀ ਇਮਾਨਦਾਰੀ ਦੇ ਨਾਲ ਕਰੋਗੇ, ਕਿਉਂਕਿ ਕੋਈ ਵੀ ਇਲੈਕਸ਼ਨ ਆ, ਚਾਹੇ ਸਰਪੰਚੀ ਦੀ ਆ, ਇਹ ਇੱਦਾਂ ਦੀ ਜੌਬ ਆ, ਇਹ ਕੋਈ ਦਿੰਦਾ ਨਹੀਂ ਤੁਹਾਨੂੰ। ਉਸ ਸਮੇਂ ਆਪਾਂ ਹੱਥ ਬੰਨ੍ਹ ਕੇ ਮੰਗਦੇ ਆ, ਜੇ ਹੱਥ ਬੰਨ੍ਹ ਕੇ ਮੰਗੀ ਅੱਜ ਉਹ ਜੌਬ, ਤਾਂ ਉਹਦੀ ਇਮਾਨਦਾਰੀ ਦੇ ਨਾਲ ਸਾਨੂੰ ਡਿਊਟੀ ਕਰਨੀ ਚਾਹੀਦੀ ਆ, ਖੁੱਲ੍ਹ ਕੇ ਆਉਣਾ ਚਾਹੀਦਾ ਅੱਗੇ, ਕਿਉਂਕਿ ਮਹਾਰਾਜ ਨੇ ਜੋ ਸਵਾਸ ਬਖਸ਼ੇ ਆ, ਆਪਾਂ ਨੂੰ ਡਰਨਾ ਨਹੀਂ ਚਾਹੀਦਾ।
ਹੂੰ
ਉਹ ਆਪਾਂ ਹਰ ਹੀਲੇ ਲੈ ਜਾਣੇ ਆ, ਉਹ ਉਹਨਾਂ ਤੇ ਆਪਣਾ ਕੋਈ ਨਹੀਂ ਰੋਕ ਸਕਦਾ ਆਪਾਂ ਨੂੰ। ਸੋ ਹੌਸਲਾ ਕਰਕੇ ਅੱਗੇ ਆਓ, ਪੂਰੀ ਇਮਾਨਦਾਰੀ ਦੇ ਨਾਲ ਆਵਾਜ਼ ਆਪਣੀ ਬੁਲੰਦ ਕਰੋ, ਲੋਕ ਤੁਹਾਡਾ ਆਪਣੇ ਆਪ ਸਾਥ ਦੇਣਗੇ, ਮਹਾਰਾਜ ਸਾਥ ਦਊਗਾ ਤੁਹਾਡਾ।
ਹੂੰ ਉਮੀਦ ਕਰਦੇ ਹਾਂ ਵੀ ਜਿਹੜੀ ਹੌਸਲੇ ਨਾਲ, ਜਿਹੜੀ ਦਲੇਰੀ ਨਾਲ ਤੁਸੀਂ ਲੱਗੇ ਹੋ ਹਨਾ, ਤੁਹਾਡਾ ਜਿਸ ਤਰੀਕੇ ਦਾ ਤੁਹਾਨੂੰ ਸਾਥ ਤੁਹਾਡੇ ਨਗਰ ਚੋਂ ਮਿਲਦਾ, ਪੰਜਾਬ 'ਚ ਹੋਰ ਬਹੁਤ ਸਾਰੀਆਂ ਐਗਜ਼ਾਮਪਲਾਂ ਆਉਣ ਵਾਲੇ ਦਿਨਾਂ 'ਚ ਇਸ ਤਰੀਕੇ ਦੀਆਂ ਦੇਖਣ ਨੂੰ ਮਿਲਣ। ਬਹੁਤ ਬਹੁਤ ਸ਼ੁਕਰੀਆ ਸਰਪੰਚ ਸਾਹਿਬ।
ਬਿਲਕੁਲ ਬਿਲਕੁਲ, ਧੰਨਵਾਦ ਜੀ।
ਜੇ ਸਾਡੇ ਪ੍ਰੋਗਰਾਮ ਤੁਹਾਨੂੰ ਚੰਗੇ ਲੱਗਦੇ ਨੇ ਤਾਂ ਤੁਸੀਂ ਸਾਡੀ ਸਪੋਰਟ ਕਰ ਸਕਦੇ ਹੋ, ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ, Facebook channel ਨੂੰ ਫੋਲੋ ਕਰ ਸਕਦੇ ਹੋ ਤੇ ਸਾਡੇ ਲਈ ਜੇ ਕੋਈ ਸੁਝਾਅ ਹੈ ਤਾਂ ਉਹ ਵੀ ਸਾਨੂੰ ਮੈਸੇਜ ਕਰ ਸਕਦੇ ਹੋ।